ਆਪਦੇ ਆਪ ਨੂੰ ਮਹਿਸੂਸ ਹੋ ਰਿਹਾ ਵੀ ਅਸੀਂ ਸੱਚਮੁੱਚ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੈਗੇ। ਬਟ ਆਪਣੇ ਤਾਂ ਇਤਿਹਾਸ ਪਤਾ ਇਹਨਾਂ ਨੂੰ, guru teg bahadur ji ਨੇ ਹਿੰਦੂਆਂ ਲਈ ਆਪਦਾ ਸਿਰ ਕਟਵਾਇਆ ਸੀ, ਸ਼ਹੀਦੀ ਦਿੱਤੀ, chandni chowk 'ਚ ਸੀਸ ਦਿੱਤਾ, ਰੋਕ ਰਹੇ ਨੇ।
delhi ਜਾ ਕੇ chandni chowk 'ਚ ਸੀਸ ਦਿੱਤਾ, ਉਸੇ delhi 'ਚ ਵੜਨ ਤੋਂ ਸਾਨੂੰ ਅੱਜ ਰੋਕਿਆ ਜਾਂਦਾ।
ਉੱਥੋਂ ਕੀ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ lal qila. ਇੰਡੀਆ ਆਜ਼ਾਦ ਹੈ ਪਰ ਆਪਾਂ ਤਾਂ ਆਜ਼ਾਦ ਹਜੇ ਤੱਕ ਹੋਏ ਨਹੀਂ ਹੈਗੇ।
ਹੂੰ
ਜਿਹੜੇ ਇਹਨਾਂ ਦਾ ਆਪਣੇ ਨਾਲ ਵਤੀਰਾ ਹੈ ਪੰਜਾਬੀਆਂ ਨਾਲ ਜਾਂ ਸਿੱਖਾਂ ਨਾਲ, ਹੁਣ ਆਪਾਂ ਕਿਵੇਂ ਕਹਿ ਦਾਂਗੇ ਵੀ ਅਸੀਂ ਆਜ਼ਾਦ ਆ?
ਹੂੰ
ਮੈਨੂੰ ਰੋਕ ਕੇ ਕਹਿੰਦੇ ਸਰ ਵੀ ਤੁਹਾਡੇ ਇਹ ਕੀ ਹੈ? ਬਾਈ ਸ਼੍ਰੀ ਸਾਹਿਬ ਹੈ।
ਹੂੰ
ਕਹਿੰਦੇ ਜੀ ਇਹ ਅਲਾਓ ਨਹੀਂ ਹੈਗਾ। ਮੈਂ ਜੀ ਕਿਉਂ ਨਹੀਂ ਅਲਾਓ ਹੈਗਾ, ਦੱਸੋ ਕੀ ਰੀਜ਼ਨ ਹੈ? ਤੇ ਉਹ ਕਹਿੰਦੇ ਵੀ ਇਹ ਵੈਪਨ ਹੋ ਗਿਆ ਇੱਕ ਤਰ੍ਹਾਂ ਦਾ। ਨੇ ਤਾਂ ਮੈਟਰੋ ਸਟੇਸ਼ਨ ਦੇ ਬਾਹਰ ਨਾਕਾ ਸੀ।
ਇਹ ਤੁਹਾਨੂੰ ਮੈਟਰੋ ਸਟੇਸ਼ਨ ਤੇ ਰੋਕਿਆ ਸਭ ਤੋਂ ਪਹਿਲਾਂ? ਸੀਆਰਪੀਐਫ ਦੇ ਜਵਾਨ ਸੀ?
ਹਾਂ, ਸੀਆਰਪੀ ਦੇ ਵੀ ਸੀ, ਪੁਲਿਸ ਵੀ ਸੀ, delhi ਪੁਲਿਸ ਵੀ ਸੀ, ਦੋਨੋਂ ਸੀਗੇ।
ਹੂੰ delhi ਪੁਲਿਸ ਵੀ ਸੀ।
ਉਹਨਾਂ ਨੂੰ ਅਸੀਂ ਇਹੀ ਇਨਵੀਟੇਸ਼ਨ ਦਿਖਾਇਆ, ਸਾਰਾ ਕੁਛ ਪਾਸ ਦਿਖਾਇਆ ਵੀ ਸਾਡਾ ਇਹ I card ਮਿਲਿਆ, ਸਾਰਾ ਕੁਛ ਹੈ ਸਰ। ਜੇ ਇੱਕਣ ਦੀ ਕੋਈ ਗੱਲ ਹੁੰਦੀ ਅਸੀਂ ਫਿਰ ਪਹਿਲਾਂ ਹੀ ਕਾਹਨੂੰ ਦਿੰਦੇ।
ਇਹ 5 ਨੰਬਰ ਗੇਟ ਦੀ ਘਟਨਾ ਦੱਸ ਰਹੇ ਹੋ, ਲਾਲ ਕਿਲੇ ਦੇ ਐਂਟਰੀ ਦੀ।
5 ਨੰਬਰ ਗੇਟ, ਹਾਂਜੀ, ਲਾਲ ਕਿਲੇ ਦੇ 5 ਨੰਬਰ ਗੇਟ ਦੇ ਇਹਨਾਂ ਦੇ ਆਪਦੇ ਗੇਟ ਬਣਾਏ ਹੋਏ ਸੀ ਵੀ ਉਹ ਲਾ ਕੇ, ਤੰਬੂ ਲਾ ਕੇ।
ਹੂੰ ਹੂੰ ਹੂੰ
ਫਿਰ ਉਹਨਾਂ ਨੇ ਉਸ ਤੋਂ ਬਾਅਦ ਸਾਨੂੰ ਇੱਕ ਆਫਰ ਦਿੱਤਾ, ਕਹਿੰਦੇ ਵੀ ਤੁਸੀਂ ਉਹ ਕਰ ਲਓ, ਉਤਾਰ ਦਿਓ। ਕਹਿੰਦੇ ਉਤਾਰ ਕੇ ਉਹਨਾਂ ਦੇ ਉਹ ਤੰਬੂ ਵਾਲੇ ਰੂਮ ਸੀ ਬਣਾਏ ਹੋਏ, ਵੀ ਉੱਥੇ ਤੁਸੀਂ ਰੱਖ ਸਕਦੇ ਹੋ, ਉਸ ਤੋਂ ਬਾਅਦ ਵਾਪਸੀ ਜਾਓਗੇ ਅਸੀਂ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ, ਤੁਸੀਂ ਲੈ ਜਿਓ।
ਹੂੰ
ਅਸੀਂ ਕਿਹਾ ਸਰ ਇਹ ਸਾਡੇ ਅਲਾਓ ਨਹੀਂ ਹੈਗਾ ਧਰਮ 'ਚ, ਵੀ ਇਹ ਤਾਂ ਮਤਲਬ ਹੀ ਨਹੀਂ, ਹੋ ਹੀ ਨਹੀਂ ਸਕਦਾ। ਕਹਿੰਦੇ ਜੀ ਫਿਰ ਤੁਸੀਂ ਅੰਦਰ ਕਿਵੇਂ ਜਾਓਗੇ, ਜਾ ਨਹੀਂ ਸਕਦੇ। ਅਸੀਂ ਕਿਹਾ ਸਾਨੂੰ ਕੋਈ ਜ਼ਰੂਰੀ ਨਹੀਂ, ਅਸੀਂ ਨਹੀਂ ਜਾਣਾ ਹੈਗਾ।
ਜਿਸ ਲਾਲ ਕਿਲੇ ਦੇ ਉੱਤੇ ਖਾਲਸਾਈ ਨਿਸ਼ਾਨ ਕਈ ਵਾਰ ਝੁੱਲਿਆ, ਕਿਹਾ ਜਾਂਦਾ ਕਿ 19 ਵਾਰ ਇਹ delhi ਨੂੰ ਫਤਿਹ ਕੀਤਾ ਸਿੰਘਾਂ ਨੇ, ਅੱਜ ਉਸੇ ਲਾਲ ਕਿਲੇ ਦੇ ਵਿੱਚ ਸਾਨੂੰ ਵੜਨ ਨਹੀਂ ਦਿੱਤਾ ਗਿਆ।
ਉਹਨਾਂ ਨੇ ਸਾਨੂੰ ਇਨਵੀਟੇਸ਼ਨ ਦਿੱਤਾ, ਉਹਨਾਂ ਨੇ ਸਾਨੂੰ ਆਪਣੀਆਂ ਗੱਡੀਆਂ ਕਿਰਾਏ 'ਤੇ ਕਰਕੇ ਲੈ ਕੇ ਗਏ, ਸਰਕਾਰ ਨੇ ਖਰਚਾ ਕੀਤਾ, ਹੋਟਲ ਪ੍ਰੋਵਾਈਡ ਕਰੇ, ਸਾਰਾ ਕੁਝ ਕਰਿਆ, ਬੱਸ ਕੋਆਰਡੀਨੇਟਰ ਸਾਰਾ ਕੁਝ ਦਿੱਤਾ ਉਹਨਾਂ ਨੇ। ਤੇ ਫਿਰ ਕੀ ਉੱਥੇ ਕੀ ਰੀਜ਼ਨ ਹੋਇਆ ਵੀ ਜਿਹੜੇ ਹੋਰ ਇੰਨੇ ਗੋਆ, ਤਾਮਿਲਨਾਡੂ ਸਾਰੇ ਆਏ ਹੋਏ ਸੀ ਉਹ ਜਾ ਸਕਦੇ ਨੇ, ਇੱਕ ਅਸੀਂ ਸ੍ਰੀ ਸਾਹਿਬ ਪਾਈ ਹੋਈ ਕਰਕੇ ਅਸੀਂ ਜਾ ਨਹੀਂ ਸਕਦੇ।
ਇਹ ਸਿੱਖਾਂ ਨਾਲ ਹੋ ਰਹੇ ਲਗਾਤਾਰ ਵਤੀਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਕਿੰਨਾ ਕੁ ਵੱਡਾ ਜ਼ੁਲਮ ਮੰਨਦੇ ਹੋ?
ਜਦ ਕਿਤੇ ਕੁਰਬਾਨੀਆਂ ਦੀ ਜ਼ਰੂਰਤ ਹੈ, ਕਿਤੇ ਲੰਗਰ ਦੀ ਜ਼ਰੂਰਤ ਹੈ, ਕਿਤੇ ਹੜ੍ਹ ਆ ਗਿਆ, ਕਿਤੇ ਭੁੱਖਮਰੀ ਹੋ ਗਈ, ਸੁੱਕਾ ਪੈ ਗਿਆ, ਜਦ ਤਾਂ ਇਹਨਾਂ ਨੂੰ ਸਿੱਖ ਯਾਦ ਆਉਂਦੇ ਨੇ।
ਹੂੰ
ਫਿਰ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਹਾਂ ਇਹ ਸਿੱਖ ਨੇ ਜਾਂ ਇਹਨਾਂ ਦੇ ਕਕਾਰ ਪਾਏ ਹੋਏ ਨੇ, ਫੌਜੀਆਂ ਦੇ ਵੀ ਕਕਾਰ ਪਾਏ ਹੋਏ ਨੇ, ਕੀ ਉਹਨਾਂ ਦੇ ਕਕਾਰ ਲਹਾਉਂਦੇ ਨੇ ਉਹ?
ਹੂੰ ਬਿਲਕੁਲ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ HR Punjab, ਮੈਂ ਤੁਹਾਡਾ ਦੋਸਤ ਰਾਜਦੀਪ ਸਿੰਘ। ਹਮੇਸ਼ਾ ਸਿੱਖਾਂ ਦੇ ਨਾਲ ਭਾਰਤ ਮੁਲਕ ਦੇ ਅੰਦਰ ਵਤੀਰਾ ਹੀ ਕੀਤਾ ਗਿਆ, ਧੱਕਾ ਹੋਇਆਗਾ, ਚਾਹੇ ਉਹ ਸਾਡੇ ਏਅਰਪੋਰਟ ਹੋਣ, ਚਾਹੇ ਫਿਰ ਐਗਜ਼ਾਮੀਨੇਸ਼ਨ ਸੈਂਟਰ ਹੋਣ, ਜਾਂ ਫਿਰ delhi ਦਾ lal qila ਹੋਵੇ। ਉਹ ਭਾਰਤ ਜਿਸ ਨੂੰ ਆਜ਼ਾਦ ਕਰਵਾਉਣ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ punjab ਸਿੱਖਾਂ ਦੀਆਂ ਹੋਈਆਂ, ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀ ਦਿੱਤੀਆਂ ਆਪਣੇ ਸਿਰ ਕਟਵਾ ਕੇ ਇਸ ਮੁਲਕ ਦੀ ਆਜ਼ਾਦੀ ਲਈ। ਹਾਲਾਂਕਿ ਉਸ ਆਜ਼ਾਦੀ ਦੇ ਵਿੱਚ ਵੀ ਨੁਕਸਾਨ ਸਿੱਖਾਂ ਦਾ ਹੀ ਹੋਇਆ। ਸਾਡੇ ਗੁਰੂ ਘਰ ਵੰਡੇ ਗਏ, ਸਾਡਾ punjab ਵੰਡਿਆ ਗਿਆ, ਸਾਡੀ ਮਾਂ ਵੰਡੀ ਗਈ, ਸਾਡੀ ਬੋਲੀ, ਸਾਡਾ ਪਹਿਰਾਵਾ, ਸਾਡਾ ਸੱਭਿਆਚਾਰ ਵੰਡਿਆ ਗਿਆ।
ਬਹੁਤ ਕੁਝ ਸੰਤਾਪ ਝੱਲਿਆ, ਪਰ ਜਿਹੜੀਆਂ ਹਕੂਮਤਾਂ ਨੇ ਉਹ ਅੱਜ ਵੀ ਸਾਡੇ ਸਿੱਖਾਂ ਦੇ ਜ਼ਖਮਾਂ ਨੂੰ ਅੱਲੇ ਕਰਨ ਦੇ ਤੋਂ ਪਿੱਛੇ ਨਹੀਂ ਹਟਦੀਆਂ। ਹਮੇਸ਼ਾ ਸਿੱਖਾਂ ਦੇ ਨਾਲ ਹਰ ਥਾਂ ਧੱਕਾ ਹੋ ਰਿਹਾ। ਬੀਤੇ ਦਿਨੀ ਇੱਕ ਧੀ ਦੇ ਨਾਲ, ਇੱਕ ਭੈਣ ਦੇ ਨਾਲ rajasthan ਦੇ ਵਿੱਚ ਪੇਪਰ ਦੇਣ ਤੋਂ ਰੋਕ ਦਿੱਤਾ ਜਾਂਦਾ ਸਿਰਫ ਕਕਾਰਾਂ ਕਰਕੇ। ਉਸ ਤੋਂ ਬਾਅਦ BJP ਦੀ ਇੱਕ ਘਟੀਆ ਸ਼ਰਮਨਾਕ ਕਰਤੂਤ ਆ, BJP ਨੇ ਇੱਕ sarpanch ਨੂੰ punjab ਦੇ ਨੂੰ ਇਸ ਗੱਲ ਤੋਂ delhi ਦੇ lal qila ਤੋਂ ਵਾਪਸ ਮੋੜ ਦਿੱਤਾ ਕਿ ਉਸਨੇ ਅੰਮ੍ਰਿਤ ਪਾਨ ਕੀਤਾ ਹੋਇਆ ਸੀ ਤੇ ਸ਼੍ਰੀ ਸਾਹਿਬ ਪਹਿਨਿਆ ਹੋਇਆ ਸੀ, ਤੇ ਉਸ ਨੂੰ ਕਿਹਾ ਜਾਂਦਾ ਕਿ ਸ਼੍ਰੀ ਸਾਹਿਬ ਉਤਾਰ ਦਿਓ, ਫਿਰ ਤੁਹਾਨੂੰ lal qila ਦੇ ਅੰਦਰ ਜਾਣ ਦਿੱਤਾ ਜਾਵੇਗਾ। ਗੱਲਬਾਤ ਕਰਾਂਗੇ, ਸਾਡੇ ਨਾਲ sarpanch Gurdhian ਸਿੰਘ ਖੁਦ ਮੌਜੂਦ ਨੇ, ਪੂਰੀ ਘਟਨਾ ਦੇ ਬਾਰੇ ਚਾਨਣਾ ਪਾਉਣਗੇ ਕੀ ਕੁਝ ਉੱਥੇ ਵਾਪਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
sarpanch ਸਾਹਿਬ, ਤੁਸੀਂ delhi lal qila ਤੇ ਕਿਵੇਂ ਜਾਂਦੇ ਹੋ?
delhi lal qila ਤੇ ਜੀ ਅਸੀਂ ਗਏ ਸੀ ਆਪਣੇ ਸੈਨੀਟੇਸ਼ਨ ਵਿਭਾਗ ਰਾਹੀਂ। ਉਹਨਾਂ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਸੀ ਵੀ ਤੁਸੀਂ ਉੱਥੇ ਜਾਓ, ਆਪਣਾ ਪਿੰਡ ਉਹਦੇ 'ਚ ਆਇਆ, ODF plus model 'ਚ ਆਉਂਦਾ ਸੀਗਾ, ਤੇ ਉਹਦੇ ਕਰਕੇ ਉਹਨਾਂ ਨੇ ਸਾਨੂੰ ਇਨਵਾਈਟ ਕੀਤਾ ਸੀ। ਅਸੀਂ ਕਿਹਾ ਵੀ ਠੀਕ ਹੈ ਜੀ, ਅਸੀਂ ਜਾਵਾਂਗੇ। ਇਹ ਸੀ।
ਤੁਹਾਨੂੰ ਕੋਈ ਇਨਵੀਟੇਸ਼ਨ ਪੱਤਰ ਆਇਆ ਸੀਗਾ? ਕੋਈ ਰਿਕਾਰਡ ਹੈ ਤੁਹਾਡੇ ਕੋਲ?
ਇਨਵੀਟੇਸ਼ਨ ਆਇਆ ਸੀ ਜੀ, ਆਹ ਸੀ ਇਨਵੀਟੇਸ਼ਨ ਪੱਤਰ ਹੈ ਜੀ, ਤੇ ਇਹ ਇਨਵੀਟੇਸ਼ਨ ਪੱਤਰ ਸਾਨੂੰ ਉੱਥੋਂ ਮਿਲਿਆ ਬਕਾਇਦਾ, ਫਿਰ ਅਸੀਂ ਗਏ ਹਾਂ ਤੇ ਇਹ I card ਦਿੱਤੇ ਗਏ ਸੀ ਉੱਥੇ।
ਅੱਛਾ, ਬਕਾਇਦਾ I card ਵੀ ਤੁਹਾਡਾ ਜਾਰੀ ਹੋਇਆਗਾ।
I card ਇਹ ਸਾਨੂੰ, ਹਾਂ, ਅਸੀਂ ਇੱਥੋਂ ਗਏ ਸੀ 13 ਤਰੀਕ ਨੂੰ, ਜੇ 14 ਤਰੀਕ ਨੂੰ ਸਾਨੂੰ ਮਿਲਿਆ ਇਨਵੀਟੇਸ਼ਨ ਵੀ ਤੇ I card ਵੀ।
ਹੂੰ
ਇਹ ਦੋਨੋਂ ਚੀਜ਼ਾਂ ਸਾਨੂੰ 14 ਤਰੀਕ ਨੂੰ ਸ਼ਾਮ ਨੂੰ ਦਿੱਤੀਆਂ ਗਈਆਂ ਨੇ। ਇਹ ਸਾਡਾ ਸਰ ਹੈਗਾ ਸੀ 2 ਮਹੀਨੇ ਪਹਿਲਾਂ ਦਾ ਪ੍ਰੋਸੀਜਰ ਹੈ, ਯਾਨੀ 2 ਮਹੀਨੇ ਪਹਿਲਾਂ ਸਾਨੂੰ ਕਾਲ ਆਉਂਦੀ ਹੈ ਸਾਡੇ ਸੈਨੀਟੇਸ਼ਨ ਵਿਭਾਗ ਤੋਂ ਵੱਲੋਂ patiala ਤੋਂ।
ਹੂੰ
ਉਹ ਕਹਿੰਦੇ ਵੀ ਸੈਂਟਰ ਦੀ ਉਹ ਹੈ ਜੀ 15 ਅਗਸਤ 'ਤੇ ਵੀ ਇੱਕ ਨਿੱਕਣ ਸਾਰਾ ਚੱਲ ਰਿਹਾ, ਵੀ ਤੁਸੀਂ ਜਾਣਾ ਚਾਹੋਗੇ? ਤੇ ਅਸੀਂ ਕਿਹਾ ਮੈਡਮ ਕੀ ਡੇਟ ਹੈ, ਕਿਵੇਂ ਹੈ? ਉਹ ਕਹਿੰਦੇ ਵੀ 15 ਅਗਸਤ ਦੇ ਪ੍ਰੋਗਰਾਮ। ਅਸੀਂ ਕਿਹਾ ਜੀ ਠੀਕ ਹੈ, ਜ਼ਰੂਰ ਜਾਵਾਂਗੇ, ਮਾਣ ਵਾਲੀ ਗੱਲ ਹੈ, ਚਲੋ ਹੈ ਨਾ।
ਹੂੰ
ਤੇ ਸਾਡਾ ਪਿੰਡ ODF plus model ਹੈ, ਕਾਫੀ ਪ੍ਰੋਜੈਕਟ ਚੱਲ ਰਹੇ ਨੇ ਵਧੀਆ ਤਰੀਕੇ ਨਾਲ, ਉਹਦੇ ਕਰਕੇ ਸਾਨੂੰ ਉਹਨਾਂ ਨੇ ਇਨਵੀਟੇਸ਼ਨ ਦਿੱਤਾ। ਤੇ ਉਸ ਤੋਂ ਬਾਅਦ 2 ਮਹੀਨੇ ਦੇ ਵਿੱਚ ਉਹਨਾਂ ਨੇ ਸਾਤੋਂ ਆਧਾਰ ਕਾਰਡ, ਫੋਟੋਆਂ, ਜਿੰਨੇ ਵੀ ਪ੍ਰੂਫ ਹੋ ਸਕਦੇ ਨੇ, ਜੋ ਵੀ ਹੁੰਦੇ ਨੇ, ਸਾਰੇ ਉਹਨਾਂ ਨੇ ਸਾਤੋਂ ਲਏ ਨੇ।
ਹੂੰ
ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਸਾਨੂੰ ਕਾਫੀ ਵਾਰ ਵੀਡੀਓ ਬਣਵਾ ਕੇ ਪਵਾਈਆਂ ਵੀ ਸਾਨੂੰ ਵੀਡੀਓ ਪਾਓ ਸਰ, ਵੀ ਤੁਹਾਡੇ ਪਿੰਡ 'ਚ ਕੀ ਕੰਮ ਹੋਏ, ਕੀ ਨਹੀਂ ਹੋਏ, ਵਧੀਆ ਕੰਮ ਕਿਹੜੇ ਕਿਹੜੇ ਨੇ, ਕੀ ਤੁਹਾਨੂੰ ਦਿੱਕਤਾਂ ਹੋਈਆਂ, ਅਸੀਂ ਉਹ ਵੀ ਕਰਿਆ। ਤੇ ਫਿਰ ਉਹਨਾਂ ਨੇ ਆਪਣਾ ਇਹ ਕਰਿਆ ਵੀ ਉੱਥੇ ਜਾ ਕੇ ਤੁਹਾਨੂੰ ਸਪੀਚ ਦੇਣੀ ਪਏਗੀ, ਜਿਹੜਾ ਸਾਡਾ 14 ਤਰੀਕ ਨੂੰ ਵੀ ਸੈਮੀਨਨ ਮਿਨਿਸਟਰ ਜੀ ਨੇ ਜਲ ਵਿਭਾਗ ਦੇ, ਉਹਨਾਂ ਨਾਲ।
ਹੂੰ ਠੀਕ ਹੈ।
ਤੇ ਅਸੀਂ ਕਿਹਾ ਵੀ ਠੀਕ ਹੈ ਜੀ, ਕੋਈ ਗੱਲ ਨਹੀਂ, ਦੇ ਦਾਂਗੇ। ਤੇ ਮੈਂ ਸਪੀਚ ਦੀ ਵੀ ਤਿਆਰੀ ਕਰੀ, ਸਾਰਾ ਕੁਝ ਕਰਿਆ।
ਹੂੰ
ਤੇ ਉੱਥੇ ਚਲੋ ਕਿਸੇ ਕਾਰਨ ਸਪੀਚ ਨਹੀਂ ਹੋ ਸਕੀ, 100 sarpanch ਸੀ ਪੂਰੇ ਇੰਡੀਆ ਤੋਂ, ਤੇ ਟਾਈਮ ਦੇਖਣਾ ਪੈਂਦਾ ਜੋ ਵੀ ਹੈ, ਉਹਨੂੰ ਅਸੀਂ ਮੈਟਰ ਨਹੀਂ ਕਰਦੇ ਵੀ ਕੋਈ ਗੱਲ ਨਹੀਂ, ਉੱਥੇ 5-6 ਜਣਿਆਂ ਨੇ ਸਪੀਚ ਦਿੱਤੀ ਹੈ, 10-12 ਦੀ ਨਾਮ ਸੀਗਾ, ਕੋਈ ਗੱਲ ਨਹੀਂ, ਨੋ ਨਾਟ ਇਸ਼ੂ ਹੈ, ਵੀ ਉਹ ਅਲੱਗ ਮੈਟਰ ਹੋ ਗਿਆ।
ਹੂੰ ਠੀਕ ਹੈ।
ਬਟ ਜਦ ਅਸੀਂ ਉਸ ਦਿਨ ਸਾਨੂੰ ਉਹਨਾਂ ਨੇ ਸਨਮਾਨਿਤ ਵੀ ਕੀਤਾ, ਸਰਟੀਫਿਕੇਟ ਵੀ ਦਿੱਤੇ ਤੇ ਟਰੋਫੀ ਵੀ ਦਿੱਤੀ ਹੈ, ਸਾਰਾ ਕੁਝ ਵਧੀਆ ਹੋਇਆ। ਬਟ ਉਹਨਾਂ ਨੇ ਫਿਰ ਸ਼ਾਮ ਨੂੰ ਕਿਹਾ ਵੀ ਸਰ ਸਵੇਰੇ ਤੁਹਾਡੇ 3 ਵਜੇ ਬੱਸ 3:30, 3, 3:30 ਆ ਜਾਏਗੀ ਤੇ ਤੁਸੀਂ ਤਿਆਰ ਰਹੋ, ਵੀ ਆਪਾਂ 5, 5:30 ਵਜੇ ਨੂੰ lal qila 'ਚ ਐਂਟਰੀ ਕਰਨੀ, ਵੀ ਫਿਰ ਰਸ਼ ਬਹੁਤ ਜ਼ਿਆਦਾ ਹੋ ਜਾਂਦਾ।
ਹੂੰ
ਮੈਂ ਕਿਹਾ ਠੀਕ ਹੈ ਸਰ, ਹੋ ਜਾਂਗੇ ਜੀ। ਚਲੋ 3:30 ਬੱਸ ਆਉਂਦੀ ਹੈ। ਇਹਨਾਂ ਨੇ ਚਾਰ ਚਾਰ ਉਹ ਵੰਡਤੇ ਸੀ ਸਟੇਟਾਂ, ਸਾਡੀ ਅਰੁਣਾਚਲ ਪ੍ਰਦੇਸ਼, ਗੋਆ, ਤਾਮਿਲਨਾਡੂ ਤੇ ਇੱਕ punjab, ਇਹ ਚਾਰ ਸੀ। ਸਾਨੂੰ ਚਾਰਾਂ ਨੂੰ ਇੱਕ ਬੱਸ ਮਿਲ ਗਈ, ਇੱਕ ਕੋਆਰਡੀਨੇਟਰ ਮਿਲ ਗਿਆ ਸੀ। ਉਹ ਸਾਨੂੰ ਚਾਰਾਂ ਨੂੰ ਉੱਥੋਂ ਆਪਣੇ ਆਪਣੇ ਹੋਟਲ ਤੋਂ ਜਿੱਥੇ ਵੀ ਉਹ ਰਹਿੰਦੇ ਸੀ ਸਾਰਿਆਂ ਨੂੰ ਪਿਕ ਕਰਕੇ ਬੱਸ 'ਚ ਲੈ ਕੇ ਉਹਨਾਂ ਨੇ ਇੱਕ ਮੈਟਰੋ ਸਟੇਸ਼ਨ ਤੇ ਛੱਡਤਾ। ਤੇ ਉੱਥੇ ਛੱਡਣ ਤੋਂ ਬਾਅਦ ਅਸੀਂ ਮੈਟਰੋ ਰਾਹੀਂ ਗਏ, ਕਿਉਂ ਲਵੇ ਇਕੱਠ ਹੋ ਜਾਂਦਾ ਹੈ ਕਹਿੰਦੇ ਲਾਲ ਕਿਲੇ ਤੇ। ਤੇ ਉੱਥੋਂ ਜਾ ਕੇ ਅਸੀਂ ਜਿਹੜਾ ਲਾਲ ਕਿਲੇ ਵਾਲਾ ਮੈਟਰੋ ਸਟੇਸ਼ਨ ਹੈ ਉੱਥੇ ਉਤਰੇ। ਉਤਰਨ ਤੋਂ ਬਾਅਦ ਜਦ ਗਏ ਉੱਪਰ ਤੇ ਸਾਨੂੰ ਪਹਿਲਾਂ ਉੱਥੇ ਹੀ ਰੋਕ ਲਿਆ ਗਿਆ ਮੈਟਰੋ ਦੇ ਬਾਹਰ ਵਾਲੇ ਗੇਟ ਤੇ। ਤੇ ਹੋਰ ਸਾਰੇ ਜਾ ਰਹੇ ਸੀ, ਕੋਆਰਡੀਨੇਟਰ ਚਲੇ ਗਏ, ਸਾਰੇ ਚਲੇ ਗਏ। ਮੈਨੂੰ ਰੋਕ ਕੇ ਕਹਿੰਦੇ ਸਰ ਵੀ ਤੁਹਾਡੇ ਇਹ ਕੀ ਹੈ? ਮੈਂ ਸ਼੍ਰੀ ਸਾਹਿਬ ਹੈ। ਕਹਿੰਦੇ ਜੀ ਇਹ ਅਲਾਓ ਨਹੀਂ ਹੈਗਾ। ਮੈਂ ਜੀ ਕਿਉਂ ਨਹੀਂ ਅਲਾਓ ਹੈਗਾ, ਦੱਸੋ ਕੀ ਰੀਜ਼ਨ ਹੈ? ਤੇ ਉਹ ਕਹਿੰਦੇ ਵੀ ਇਹ ਵੈਪਨ ਹੋ ਗਿਆ ਇੱਕ ਤਰ੍ਹਾਂ ਦਾ। ਮੈਂ ਸਰ ਇਹ ਤਾਂ ਉਹ ਹੈ ਵਿਦ ਅਸੀਂ ਤਾਂ ਪਰਮਿਸ਼ਨ ਹੈ ਸਾਡੇ ਕੋਲ, ਅਸੀਂ ਜੇ ਇਨਵੀਟੇਸ਼ਨ ਹੈ ਤਾਂ।
ਇਹ ਤੁਹਾਨੂੰ ਮੈਟਰੋ ਸਟੇਸ਼ਨ ਤੇ ਰੋਕਿਆ ਸਭ ਤੋਂ ਪਹਿਲਾਂ?
ਮੈਟਰੋ ਸਟੇਸ਼ਨ ਦੇ ਬਾਹਰ ਨਾਕਾ ਸੀ।
ਅੱਛਾ।
ਵੀ ਸਿਕਿਉਰਿਟੀ ਗਾਰਡ ਸੀਗੇ ਪ੍ਰੋਪਰ ਸਾਰਾ ਉਹਨਾਂ ਦਾ ਜਿਹੜੇ।
ਸੀਆਰਪੀਐਫ ਦੇ ਜਵਾਨ ਸੀ?
ਹਾਂ, ਸੀਆਰਪੀ ਦੇ ਵੀ ਸੀ, ਪੁਲਿਸ ਵੀ ਸੀ, delhi ਪੁਲਿਸ ਵੀ ਸੀ, ਦੋਨੋਂ ਸੀਗੇ।
delhi ਪੁਲਿਸ ਵੀ ਸੀ। ਠੀਕ ਹੈ।
ਤੇ ਮੈਟਰੋ ਦੇ ਨੀਚੇ ਜਿਹੜੇ ਹੁੰਦੇ ਨੇ ਉਹਨਾਂ ਨੇ ਕੁਝ ਨਹੀਂ ਕਿਹਾ। ਉਹ ਤਾਂ ਮੈਟਰੋ 'ਚ ਵੈਸੇ ਵੀ ਅਸੀਂ ਗਏ ਆ ਬੰਗਲਾ ਸਾਹਿਬ ਹੋਰ ਸਾਰੇ ਕਿਤੇ, ਕਿਸੇ ਨੇ ਨਹੀਂ ਰੋਕਿਆ। ਤੇ ਉਹ ਵੀ ਉਹ ਡਿਟੈਕਟ ਕਰਦੇ ਨੇ ਸਾਰੀਆਂ ਮਸ਼ੀਨਾਂ ਨਾਲ, ਉਹਨੇ ਕਿਸੇ ਨੇ ਨਹੀਂ ਸ੍ਰੀ ਸਾਹਿਬ ਨੂੰ ਕੁਛ ਕਿਹਾ।
ਉਹਨਾਂ ਨੇ ਪ੍ਰਵਾਨਗੀ ਦਿੱਤੀ ਜਾਣ ਦੀ।
ਹਾਂ, ਉਹਨਾਂ ਨੇ ਮੈਟਰੋ 'ਚ ਜਾਣ ਦਿੱਤਾ ਸਾਨੂੰ, ਹਰ ਰੋਜ਼ ਹੀ ਜਾਂਦੇ ਸੀ ਅਸੀਂ।
ਬਿਲਕੁਲ।
ਤੇ ਉੱਥੇ ਉਹਨਾਂ ਨੇ 5-10 ਮਿੰਟ ਸਾਨੂੰ ਰੋਕਿਆ, ਰੋਕ ਕੇ ਕਹਿੰਦੇ ਅਸੀਂ ਗੱਲ ਕਰ ਲਈਏ, ਇੱਕ ਸਾਈਡ ਤੇ ਖੜੇ ਕਰ ਲਏ ਸਾਨੂੰ। ਕੋਆਰਡੀਨੇਟਰ ਸਾਡੇ ਨਾਲ ਰੁਕਿਆ, ਬਾਕੀ ਅੱਗੇ ਚਲੇ ਗਏ ਜਿਹੜੇ ਹੋਰ ਸਟੇਟਾਂ ਸੀਗੀਆਂ। ਤੇ ਉਹ ਫਿਰ ਉਹਨਾਂ ਨੇ ਗੱਲਬਾਤ ਕਰਕੇ ਕਹਿੰਦੇ ਸਰ ਵੀ 5 ਨੰਬਰ ਗੇਟ ਤੇ ਚਲੇ ਜਾਓ ਤੁਸੀਂ, 5 ਨੰਬਰ ਗੇਟ ਤੇ ਸਾਡੇ ਸੀਨੀਅਰ ਹੈਗੇ ਨੇ ਵੀ ਉਹ ਗੱਲ ਕਰਨਗੇ ਤੁਹਾਡੇ ਨਾਲ। ਚਲੋ ਅਸੀਂ ਕੋਆਰਡੀਨੇਟਰ ਸੀਗੇ ਸਾਡੇ ਨਾਲ ਵਿਵੇਕ ਜੀ, ਅਸੀਂ ਅੱਗੇ ਗਏ, ਚਲੇ ਗਏ 5 ਨੰਬਰ ਗੇਟ ਤੇ ਜਾ ਕੇ ਉੱਥੇ ਵੀ ਕਾਫੀ ਲਾਈਨਾਂ ਸੀਗੀਆਂ ਤੇ ਅਸੀਂ ਉਹਨਾਂ 'ਚ ਇੱਕ ਲਾਈਨ 'ਚ ਲੱਗ ਗਏ। ਲੱਗੇ ਹੋਏ ਜਾਂ ਸਾਡੀ ਟਰਨ ਆਈ, ਫਿਰ ਉਹ ਡਿਟੈਕਟ ਕਰਦੇ ਨੇ ਸਾਰੀਆਂ ਮਸ਼ੀਨਾਂ ਨੇ। ਉੱਥੇ ਜਾ ਕੇ ਉਹਨਾਂ ਨੇ ਫਿਰ ਕਹਿਤਾ, ਕਹਿੰਦੇ ਜੀ ਵੀ ਇਹ ਨਹੀਂ ਹੋਣਾ, ਵੀ ਤੁਹਾਡਾ ਅੰਦਰ ਜਾਣਾ ਇਹ ਕੀ ਚੀਜ਼ ਹੈ। ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ, ਹੁਣ ਰੱਬ ਜਾਣਦਾ ਉਹ ਕਿੱਥੇ ਦੇ ਮੈਨੂੰ ਪੁਲਿਸ ਵਾਲੇ ਸੀ, punjab ਦਾ ਜਾਂ ਇਹਦਾ ਤੋਂ ਵੀ ਹੈ ਨਹੀਂ ਸੀ ਬਾਹਰੋਂ।
ਅੱਛਾ, ਤੁਹਾਡੇ ਨਾਲ ਕੋਈ ਹੋਰ ਵੀ punjab ਤੋਂ sarpanch ਸੀਗੇ? ਕੋਈ ਸਰਦਾਰ ਪਗੜੀ ਬੰਨਣ ਵਾਲੇ ਹੋਰ ਸੀਗੇ ਬੰਦੇ?
sarpanch ਸੀ, ਹੈਗੇ ਸੀ ਜੀ, ਹੈਗੇ ਸੀ। ਇੱਕ ਰੋਪੜ ਤੋਂ ਸੀਗੇ, ਇੱਕ ਆਪਣੇ ਮੋਰਿੰਡੇ ਤੋਂ ਸੀਗੇ ਤੇ ਇੱਕ ਹੋਰ ਵੀ ਸੀਗੇ, ਉਹਨਾਂ ਦੀ ਦਾੜੀ ਕੱਟੀ ਹੋਈ ਸੀ। ਉਹ ਗਏ ਨੇ ਸਾਰੇ ਜਿਨ੍ਹਾਂ ਦੇ ਗਾਤਰਾ ਸ੍ਰੀ ਸਾਹਿਬ ਨਹੀਂ ਸੀ।
ਮਤਲਬ ਉਹਨਾਂ ਦੇ ਵਿੱਚ ਪੂਰਨ ਗੁਰਸਿੱਖ ਤੁਸੀਂ ਸੀ, ਅੰਮ੍ਰਿਤਪਾਨ ਤੁਹਾਡਾ ਕੀਤਾ ਸੀ, ਉਹਨਾਂ ਨੇ ਅੰਮ੍ਰਿਤਪਾਨ ਨਹੀਂ ਕੀਤਾ ਸੀ।
ਹਾਂਜੀ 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 ਹਾਂ। ਬਾਕੀ ਜੇ ਕੋਈ ਹੋਇਆ ਜਾਨੀ ਦੇਖੋ ਮੈਨੂੰ ਨਹੀਂ ਉਹਦੇ ਬਾਰੇ ਪਤਾ, ਕੋਈ ਹੋ ਸਕਦਾ ਕੋਈ ਹੋਰ ਹੋਵੇ, ਕਿ ਉਹ 6 ਸੀਗੇ ਪੂਰੇ punjab ਚੋਂ 6 ਜਾਣੇ ਸੀਗੇ ਤੇ ਉਹਦੇ ਚੋਂ ਹੋਰ ਕੌਣ ਸੀ, ਜਾਣੀ ਅਸੀਂ 3 ਜਾਣੇ ਮਿਲੇ ਸੀ ਬਸ।
ਠੀਕ ਹੈ।
ਤੇ ਉੱਥੇ ਚਲੋ ਹੋਇਆ, ਅਸੀਂ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਨਹੀਂ ਸਰ ਜਾ ਨਹੀਂ ਸਕਦੇ, ਸਾਡੇ ਸੀਨੀਅਰ ਨਾਲ ਗੱਲ ਕਰ ਲਓ। ਤੇ ਅਸੀਂ ਚਲੋ ਬੈਕ ਆਏ, ਉੱਥੇ ਸੀਨੀਅਰ ਸੀ ਉਹਨਾਂ ਦੇ ਸ਼ਸ਼ੀਕਾਂਤ ਗੌਰ ASP, ਉਹਨਾਂ ਨਾਲ ਗੱਲਬਾਤ ਹੋਈ, ਉਹਨਾਂ ਨੇ ਕਰੀ, ਉਹ ਕਹਿੰਦੇ ਸਰ ਅਲਾਓ ਨਹੀਂ, ਇਹ ਹੈ ਉਹ ਹੈ। ਉਹਨਾਂ ਨੂੰ ਅਸੀਂ ਇਹੀ ਇਨਵੀਟੇਸ਼ਨ ਦਿਖਾਇਆ, ਸਾਰਾ ਕੁਛ ਪਾਸ ਦਿਖਾਇਆ ਵੀ ਸਾਡਾ ਇਹ I card ਮਿਲਿਆ, ਸਾਰਾ ਕੁਛ ਹੈ ਸਰ। ਜੇ ਇੱਕਣ ਦੀ ਕੋਈ ਗੱਲ ਹੁੰਦੀ ਅਸੀਂ ਫਿਰ ਪਹਿਲਾਂ ਹੀ ਕਾਹਨੂੰ ਦਿੰਦੇ। ਤੇ ਪਲੱਸ ਸਾਨੂੰ ਉੱਥੋਂ ਬੁਲਾਇਆ, ਅਸੀਂ 13 ਤਰੀਕ ਦੇ ਆਏ ਹੋਏ ਹਾਂ, ਅਸੀਂ ਤਾਂ ਸਿੱਧੇ ਤਾਂ ਕੋਈ ਆਏ ਨਹੀਂ ਹੈਗੇ। ਚਲੋ ਉਹਨਾਂ ਨੇ ਉਹ ਗੱਲ ਤੇ ਕਰਕੇ ਅਸੀਂ ਕਿਹਾ ਵੀ ਤੁਸੀਂ ਕਰੋ ਤਾਂ ਸਹੀ, ਇੱਕ ਵਾਰੀ ਟਰਾਈ ਤਾਂ ਕਰ ਲਓ। ਤੇ ਉਹਨਾਂ ਨੇ ਵਾਇਰਲੈਸ ਕਰੀ, ਫੋਨ ਫੋਨ ਇੱਕ ਦੋ ਕਰੇ ਕਰਕੇ ਉਹ ਕਰਕੇ ਕਹਿੰਦੇ ਵੀ ਨਹੀਂ ਸਰ, ਅਲਾਉ ਨਹੀਂ ਹੈਗਾ।
ਇਹ 5 ਨੰਬਰ ਗੇਟ ਦੀ ਘਟਨਾ ਦੱਸ ਰਹੇ ਹੋ, lal qila ਦੇ ਐਂਟਰੀ ਦੀ।
5 ਨੰਬਰ ਗੇਟ, ਹਾਂਜੀ, lal qila ਦੇ 5 ਨੰਬਰ ਗੇਟ ਦੇ ਇਹਨਾਂ ਦੇ ਆਪਦੇ ਗੇਟ ਬਣਾਏ ਹੋਏ ਸੀ ਵੀ ਉਹ ਲਾ ਕੇ, ਤੰਬੂ ਲਾ ਕੇ, ਤੇ ਮਤਲਬ 10-12 ਗੇਟ ਹੋਣਗੇ ਘੱਟੋ ਘੱਟ ਉੱਥੇ।
ਹੂੰ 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 ਬਿਲਕੁਲ,
ਤੇ ਉਹ 5 ਨੰਬਰ ਗੇਟ ਦੀ ਇਹ ਘਟਨਾ, ਸ਼ਸ਼ੀਕਾਂਤ ਗੌਰ ASP ਸੀ, ਨਹੀਂ ਜਾ ਸਕਦੇ।
ਉਹ ਕਹਿੰਦੇ ਤੁਸੀਂ ਅੰਦਰ ਨਹੀਂ ਜਾ ਸਕਦੇ।
ਫਿਰ ਉਹਨਾਂ ਨੇ ਉਸ ਤੋਂ ਬਾਅਦ ਸਾਨੂੰ ਇੱਕ ਆਫਰ ਦਿੱਤਾ, ਕਹਿੰਦੇ ਵੀ ਤੁਸੀਂ ਉਹ ਕਰ ਲਓ, ਉਤਾਰ ਦਿਓ ਇਹਨਾਂ ਨੂੰ।
ਅੱਛਾ।
ਅਸੀਂ ਕਿਹਾ ਠੀਕ ਹੈ ਜੀ। ਫਿਰ ਕਹਿੰਦੇ ਉਤਾਰ ਕੇ ਉਹਨਾਂ ਦੇ ਉਹ ਤੰਬੂ ਵਾਲੇ ਰੂਮ ਸੀ ਬਣਾਏ ਹੋਏ, ਵੀ ਉੱਥੇ ਤੁਸੀਂ ਰੱਖ ਸਕਦੇ ਹੋ, ਤੁਸੀਂ ਜਾਓ ਘੁੰਮੋ ਫਿਰੋ, ਜੋ ਵੀ ਅੰਦਰ ਹੈਗਾ ਦੇਖੋ ਪ੍ਰੋਗਰਾਮ, ਉਸ ਤੋਂ ਬਾਅਦ ਵਾਪਸੀ ਜਾਓਗੇ ਅਸੀਂ ਤੁਹਾਨੂੰ ਦੇ ਦਾਂਗੇ, ਹੈਂਡਓਵਰ ਕਰ ਦਾਂਗੇ, ਤੁਸੀਂ ਲੈ ਜਿਓ।
ਹੂੰ ਹੂੰ
ਅਸੀਂ ਕਿਹਾ ਸਰ ਇਹ ਸਾਡੇ ਅਲਾਓ ਨਹੀਂ ਹੈਗਾ ਧਰਮ 'ਚ, ਵੀ ਇਹ ਤਾਂ ਮਤਲਬ ਹੀ ਨਹੀਂ, ਹੋ ਹੀ ਨਹੀਂ ਸਕਦਾ। ਕਹਿੰਦੇ ਜੀ ਫਿਰ ਤੁਸੀਂ ਅੰਦਰ ਕਿਵੇਂ ਜਾਓਗੇ, ਜਾ ਨਹੀਂ ਸਕਦੇ। ਅਸੀਂ ਕਿਹਾ ਸਾਨੂੰ ਕੋਈ ਜ਼ਰੂਰੀ ਨਹੀਂ, ਅਸੀਂ ਨਹੀਂ ਜਾਣਾ ਹੈਗਾ।
ਹੂੰ
ਉਹ ਚਲੋ ਕਹਿੰਦੇ ਤੁਹਾਡੀ ਮਰਜ਼ੀ ਵੀ ਠੀਕ ਹੈ, ਬਟ
ਫਿਰ ਤੁਸੀਂ ਉਹਨਾਂ ਅਧਿਕਾਰੀਆਂ ਨੂੰ ਫੋਨ ਨਹੀਂ ਕੀਤਾ, ਉਸ ਮਹਿਕਮੇ ਨੂੰ ਜਿਹਨੇ ਤੁਹਾਨੂੰ ਇਨਵੀਟੇਸ਼ਨ ਭੇਜਿਆ ਸੀ, ਜਿਹਨੇ ਬੁਲਾਇਆ ਸੀਗਾ?
ਇਨਵੀਟੇਸ਼ਨ ਐ ਹੋਇਆ ਸਰ, ਜਿਹੜੇ ਸਾਡੇ ਨਾਲ ਪਹਿਲਾਂ ਜਾਣੇ ਸੀ ਸੈਨੀਟੇਸ਼ਨ ਵਿਭਾਗ ਤੋਂ SDO ਜਾਣੇ ਸੀ, ਉਹਨਾਂ ਦੀ ਕੋਈ ਮੌਕੇ ਤੇ ਉਹਨਾਂ ਨੂੰ ਢਿੱਲ ਮੱਠ ਹੋ ਗਈ, ਕਹਿ ਲਓ ਵੀ ਬਿਮਾਰ ਹੋ ਗਏ ਸੀ, ਉਹਨਾਂ ਦਾ ਆਪਰੇਸ਼ਨ ਹੋਇਆ ਹਾਰਟ ਦਾ, ਤੇ ਉਹ ਮੌਕੇ ਤੇ ਨਹੀਂ ਜਾ ਸਕੇ।
ਹੂੰ ਅੱਛਾ।
ਫਿਰ ਇਹਨਾਂ ਨੇ ਖੁਸ਼ਪਾਲ ਸਰ ਨੇ SDO ਪਟਿਆਲੇ ਨੇ, ਪਹਿਲਾਂ ਨਾਭੇ ਸੀ ਹੁਣ ਪਟਿਆਲੇ ਨੇ, ਉਹ ਫਿਰ ਸਾਡੇ ਨਾਲ ਗਏ ਸੀ।
ਹੂੰ
ਐਟ ਏ ਟਾਈਮ ਜਾਣ ਕਰਕੇ ਉਹ ਉਹਨਾਂ ਨੂੰ ਵੀ ਨਹੀਂ ਪਾਸ ਮਿਲਿਆ ਹੈਗਾ, ਇਹ ਪਰਮਿਸ਼ਨ ਮਿਲੀ ਨਹੀਂ ਸੀ ਉਹਨਾਂ ਨੂੰ। ਫਿਰ ਉਹ ਹੋਟਲ 'ਚ ਰੁਕੇ ਸੀ, ਉਹਨਾਂ ਨੇ ਕਿਹਾ ਵੀ ਮੈਂ ਜਾ ਨਹੀਂ ਸਕਦਾ, ਉਹਨਾਂ ਨੇ ਪਹਿਲਾਂ ਦੱਸਤਾ ਸੀ।
ਹੂੰ
ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਤੇ ਫਿਰ ਅਸੀਂ ਆਪ ਗਏ ਸੀ।
ਹੂੰ ਹੂੰ
ਫਿਰ ਅਸੀਂ ਉਹ ਜਦ ਸਾਰਾ ਉਹਨਾਂ ਨਾਲ ਹੋਇਆ, ਗੌਰ ਜੀ ਨਾਲ, ASP ਨਾਲ ਗੱਲਬਾਤ ਹੋਈ, ਤੇ ਉਸ ਤੋਂ ਬਾਅਦ ਫਿਰ ਅਸੀਂ ਆ ਕੇ ਬਾਹਰ ਨਿਕਲ ਕੇ, ਉੱਥੇ ਤਾਂ ਕੋਈ ਇੰਨੀ ਪੁਲਿਸ ਸੀ, ਉੱਥੇ ਤਾਂ ਉਹ ਕੁਛ ਵੀ ਨਹੀਂ ਕਰਨ ਦਿੰਦੇ ਸੀ, ਸਰ ਚਲੋ ਜੀ ਇੱਧਰ ਜਾਓ। ਚਲੋ ਆ ਗਏ, ਫਿਰ ਉਹਨਾਂ ਨੂੰ ਕਾਲ ਕਰੀ, ਮੈਂ ਸਰ ਇੱਕ ਨਿਕਲ ਕਰਕੇ, ਉਹ ਕਹਿੰਦੇ ਰੁਕ ਜਾਓ ਵੀ ਮੈਂ ਗੱਲ ਕਰਦਾ ਆਪਦੇ ਸੀਨੀਅਰ ਨਾਲ।
ਹੂੰ
ਉਹਨਾਂ ਨੇ ਗੱਲਬਾਤ ਕਰੀ, ਉਹ ਕਹਿੰਦੇ ਵੀ ਸਾਨੂੰ ਤਾਂ ਕੋਈ ਨੋਟੀਫਿਕੇਸ਼ਨ ਦਿੱਤਾ ਨਹੀਂ ਇਹਨਾਂ ਨੇ ਵੀ ਸ੍ਰੀ ਸਾਹਿਬ ਨਹੀਂ ਜਾਣਾ ਜਾਂ ਜੋ ਵੀ ਹੈ।
ਹੂੰ
ਤੇ ਅੱਧਾ ਘੰਟਾ ਅਸੀਂ ਉੱਥੇ ਹੋਏ ਖੱਜਲ ਖੁਆਰ, ਹੋਰ ਵੀ ਦੱਸੋ ਜੀ ਕੀ ਕਰੀਏ, ਇਹ ਕਰੀਏ, ਉਹ ਕਰੀਏ, ਕੋਈ ਸੋਲਿਊਸ਼ਨ ਨਹੀਂ ਨਿਕਲਿਆ। ਫਿਰ ਉਸ ਤੋਂ ਬਾਅਦ ਅਸੀਂ ਆਪਦਾ ਮੈਟਰੋ, ਜਾਣੀ ਫਿਰ ਤਾਂ ਬੱਸ ਵੀ ਨਹੀਂ ਸੀ ਕਿ ਉਹ ਹੋਰ ਸਟੇਟਾਂ ਉੱਥੇ ਸੀਗੀਆਂ, ਫਿਰ ਅਸੀਂ ਮੈਟਰੋ ਰਾਹੀਂ ਹੀ ਜਿਵੇਂ ਘੁੰਮ ਘੁਮਾ ਕੇ ਆਪਦੇ ਹੋਟਲ 'ਚ ਆ ਗਏ, ਤੇ ਇਹ ਸਾਰਾ ਸਿਸਟਮ ਹੋਇਆ।
ਵੈਸੇ ਗੁਰਧਿਆਨ ਜੀ, ਤੁਹਾਨੂੰ ਕੀ ਲੱਗਦਾ ਗਾ, ਆਮ ਤੌਰ ਦੇ ਉੱਤੇ ਜਿਹੜੇ ਫੰਕਸ਼ਨ ਹੁੰਦੇ ਆ, ਪ੍ਰਧਾਨ ਮੰਤਰੀ narendra modi Guru Tegh Bahadur ਦੇ ਸ਼ਹੀਦੀ ਸਮਾਗਮ ਤੇ ਵੀ ਆਉਂਦੇ ਆ, ਉਹ delhi ਕਮੇਟੀ ਉੱਥੇ ਮੌਜੂਦ ਹੁੰਦੀ ਆ, ਸਾਰਿਆਂ ਦੇ ਸ਼੍ਰੀ ਸਾਹਿਬ ਮੈਨੂੰ ਲੱਗਦਾ ਪਾਏ ਹੁੰਦੇ ਆ, ਤਾਂ ਕਿਸੇ ਦਾ ਉਤਾਰਿਆ ਨਹੀਂ ਜਾਂਦਾ।
ਹੂੰ ਹਾਂਜੀ। ਹੂੰ
ਜਿਹੜਾ ਕੁਝ ਤੁਹਾਡੇ ਨਾਲ ਵਿਵਹਾਰ ਹੋਇਆ, ਤੁਸੀਂ ਇਸ ਵਿਵਹਾਰ ਨੂੰ ਕਿਵੇਂ ਲੈਂਦੇ ਹੋ?
ਮੈਂ ਵੀ ਇਹੀ ਗੱਲ ਨੂੰ ਦੇਖ ਰਿਹਾ ਸੀ ਵੀ ਜਿਹੜਾ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਦਿਹਾੜਾ ਆਏਗਾ ਸੀਸਗੰਜ ਸਾਹਿਬ, ਉੱਥੇ ਸਾਰੀ ਕਮੇਟੀ ਹੋਏਗੀ, ਉਹਨਾਂ ਸਾਰਿਆਂ ਦੇ ਹੁੰਦੇ ਨੇ ਸ੍ਰੀ ਸਾਹਿਬ ਸਾਰਾ ਕੁਛ, ਤੇ modi ਜੀ ਆਉਂਦੇ ਨੇ ਉੱਥੇ, ਪੂਰਾ ਵਧੀਆ ਪ੍ਰੋਗਰਾਮ ਹੁੰਦਾ, ਸਾਰਾ ਕੁਛ ਹੁੰਦਾ।
ਹੂੰ
ਉੱਥੇ ਫਿਰ ਕਿਵੇਂ ਅਲਾਓ ਹੋ ਜਾਂਦਾ ਉਹਨਾਂ ਦਾ? ਸਿਕਿਉਰਿਟੀ ਤਾਂ modi ਜੀ ਦੀ ਸੀ, ਹੁਣ ਵੀ ਰੀਜ਼ਨ ਤਾਂ ਉਹਨਾਂ ਦਾ ਹੀ ਸੀ ਵੀ ਚਲੋ modi ਜੀ ਨੇ ਅੰਦਰ, ਚਲੋ ਪ੍ਰਾਈਮ ਮਿਨਿਸਟਰ ਨੇ, ਠੀਕ ਹੈ ਉਹਨਾਂ ਦਾ ਚਾਹੀਦਾ, ਬਟ ਇੱਕ ਬੰਦਾ ਹੁਣ ਸਾਤੋਂ modi ਜੀ ਘੱਟੋ ਘੱਟ 500-600 ਫੁੱਟ ਉਹ ਸੀ, ਜਿਵੇਂ ਬਾਅਦ ਚ ਪੁੱਛਿਆ ਵੀ ਕਿੰਨੀ ਕੁ ਦੂਰ ਕਿਵੇਂ ਬੈਠੇ ਸੀ, ਉਹ ਕਹਿੰਦੇ ਵੀ ਘੱਟੋ ਘੱਟ 500-600 ਫੁੱਟ ਸੀ, lal qila ਦੇ ਉੱਪਰ ਬੈਠਦੇ ਨੇ ਉਹ।
ਹੂੰ ਹੂੰ ਹੂੰ
ਤੇ ਇਹ ਹੁਣ 3 ਤੋਂ 4 ਇੰਚ ਦੀ ਸ਼੍ਰੀ ਸਾਹਿਬ ਹੈ, ਆਪਾਂ ਉੱਥੇ ਇਹਦੇ ਨਾਲ ਕੀ ਕਰਨਾ ਹੈ? ਤੇ ਜੇ ਕਰਨਾ ਹੈ, ਮੰਨੋ ਜੇ ਬੰਦਾ ਇਹੋ ਜਿਹੇ ਉਹਦੇ ਨਾਲ ਜਾਏਗਾ, ਉਹਦਾ ਕੋਈ ਬੈਕਗਰਾਉਂਡ ਵੀ ਹੋਏਗਾ ਕਰਨ ਵਾਲੇ ਦਾ। ਹੁਣ ਸਾਡਾ ਬੈਕਗਰਾਉਂਡ ਤਾਂ ਇਹ ਵੀ ਅਸੀਂ ਤਾਂ ਕਦੇ ਕੁੱਤੇ ਤੇ ਸੋਟੀ ਨਹੀਂ ਮਾਰੀ ਹੈਗੀ ਕਹਿ ਲਓ। ਤੇ ਪਿੰਡ 'ਚ ਹੁਣ ਸਾਡੀ ਇਹਨਾਂ ਨੇ ਇਨਕੁਆਇਰੀ ਕਰਾਈ ਹੈ, ਜਾਂ ਪਹਿਲਾਂ ਤੁਹਾਨੂੰ ਕਹਿੰਦੇ ਪ੍ਰੂਫ ਦਿੱਤੇ, ਸਾਰਾ ਕੁਝ ਹੋਇਆ, ਸਾਨੂੰ ਭਾਦਸੋਂ ਥਾਣਾ ਪੈਂਦਾ, ਉੱਥੋਂ ਇਹਨਾਂ ਨੇ ਬਕਾਇਦਾ ਸਾਡੀ ਇਨਕੁਆਇਰੀ ਕਰਾ ਕੇ ਸਾਰਾ ਕੁਝ ਕਰਾ ਕੇ ਜੇ ਉਹਨਾਂ ਨੂੰ ਠੀਕ ਲੱਗਿਆ ਤਾਂ ਉਹਨਾਂ ਨੇ ਰੈਫਰ ਕਰਿਆ ਵੀ ਜਾ ਸਕਦੇ।
ਉਦੋਂ ਇਨਕੁਆਇਰੀ 'ਚ ਤੁਹਾਨੂੰ ਪੁੱਛਿਆ ਗਿਆ ਸ਼੍ਰੀ ਸਾਹਿਬ ਦੇ ਬਾਰੇ ਵੀ ਤੁਸੀਂ ਗੁਰਸਿੱਖ ਅੰਮ੍ਰਿਤਪਾਨ ਕੀਤਾ ਹੋਇਆ?
ਨਹੀਂ, ਸਾਨੂੰ ਨਹੀਂ ਪਤਾ। ਨਹੀਂ ਜੀ, ਉਸ ਇਨਕੁਆਇਰੀ ਦਾ ਤਾਂ ਸਾਨੂੰ ਹੁਣ ਪਤਾ ਲੱਗਿਆ ਸਰ। ਜਿਹੜੀ ਉਹ ਇਨਕੁਆਇਰੀ ਹੋਈ ਹੈ ਭਾਦਸੋਂ ਤੋਂ, ਉਹ ਤਾਂ ਹੁਣ ਹੁਣ ਗੱਲਾਂ ਨਿਕਲ ਰਹੀਆਂ ਨੇ, ਜਿਵੇਂ ਤੁਹਾਡੇ ਵਰਗੇ ਸੱਜਣ ਕੋਈ ਦੱਸਦੇ ਨੇ ਵੀ ਇਨਕੁਆਇਰੀ ਹੁੰਦੀ ਹੁੰਦੀ ਹੈ।
ਹੂੰ ਹੂੰ
ਤੇ ਉਹ ਫਿਰ ਅਫਸਰ ਸੈਨੀਟੇਸ਼ਨ ਵਾਲਿਆਂ ਨੇ ਵੀ ਦੱਸਿਆ ਵੀ ਹਾਂ ਤੁਹਾਡੀ ਇਨਕੁਆਇਰੀ ਹੋਈ ਸੀ, ਸਾਨੂੰ ਕੋਈ ਕਾਲ ਨਹੀਂ ਆਈ ਇਨਕੁਆਇਰੀ ਦੀ, ਕੁਝ ਨਹੀਂ ਆਇਆ ਹੈਗਾ।
ਹੂੰ
ਬਸ ਉਹ ਅੰਦਰ ਗਤੀ ਜਿਵੇਂ ਇਹਨਾਂ ਦੀਆਂ ਏਜੰਸੀਆਂ ਨੇ ਉਹ ਇਨਕੁਆਇਰੀ ਕਰਾਉਂਦੀਆਂ ਨੇ ਵੀ ਇਹ ਬੰਦਾ ਕਿਵੇਂ ਦਾ।
ਹੂੰ
ਉਹਨਾਂ ਨੇ ਨਾਮ ਨਹੀਂ ਦੱਸਿਆ ਸੀ, ਗੱਲਾਂ ਗੱਲਾਂ 'ਚ ਜਾਣੀ ਗੱਲ ਚੱਲੀ ਸੀ, ਉਹ ਕਹਿੰਦੇ ਵੀ ਕੋਈ ਹੋਰ ਵੀ ਇੱਕ ਹੈਗਾ ਸੀ ਪਿੰਡ, ਉਹਨਾਂ ਨੂੰ ਵੀ ਕਹਿ ਰਹੇ ਸੀ ਜਾਣਾ, ਬਟ ਉਹਨਾਂ ਦਾ ਕੋਈ ਬੈਕਗਰਾਉਂਡ ਉਹਨਾਂ ਨੂੰ ਠੀਕ ਨਹੀਂ ਲੱਗਿਆ, ਉਹ ਕਹਿੰਦੇ ਵੀ ਇਹਨਾਂ ਨੂੰ ਨਹੀਂ ਲੈ ਕੇ ਜਾਣਾ, ਕੋਈ ਪਿੰਡ ਸੀਗਾ ਕਿਸੇ ਜ਼ਿਲ੍ਹੇ ਦਾ।
ਹੂੰ ਹੂੰ
ਤੇ ਆਪਣੀ ਇਨਕੁਆਇਰੀ ਹੋਈ, ਉਹ ਕਹਿੰਦੇ ਓਕੇ ਸੀ ਤਾਂ ਹੀ ਅਸੀਂ ਲੈ ਕੇ ਆਏ ਹਾਂ।
ਤੁਸੀਂ ਪਿੰਡ 'ਚ ਕਦੋਂ ਤੋਂ ਸੇਵਾ ਕਰ ਰਹੇ ਹੋ?
ਮੈਂ ਤਾਂ ਇਸ ਵਾਰੀ ਬਣਿਆ ਜੀ, ਆਪਣੇ ਅਕਤੂਬਰ ਨਵੰਬਰ 'ਚ, ਜਾਣੀ ਸੰਮਤੀ ਹੋਈ ਹੈ, ਆਪਣੇ ਪਿੰਡ ਨੇ ਨਗਰ ਨੇ ਆਪਾਂ ਨੂੰ ਸੇਵਾ ਬਖਸ਼ੀ ਹੈ, ਕੋਈ ਵੋਟ ਸਰਬਸੰਮਤੀ ਨਾਲ ਬਣਿਆ ਜੀ, ਸਾਰੀ ਪੰਚਾਇਤ ਮੈਂਬਰ ਸਾਰੇ ਸਰਬਸੰਮਤੀ ਨਾਲ ਨੇ, ਕੋਈ ਵੋਟਾਂ ਨਹੀਂ ਪਈਆਂ, ਕੁਝ ਨਹੀਂ ਹੋਇਆ ਹੈਗਾ।
ਅੱਛਾ। ਹੂੰ ਸਰਬਸੰਮਤੀ ਦੇ ਨਾਲ ਚੁਣੇ ਗਏ ਹੋ? ਮੈਂ ਦੇਖਿਆ ਤੁਹਾਡਾ ਪਿੰਡ ਦਾ ਕੰਮਕਾਜ ਬਹੁਤ ਹੋਇਆ ਵਿਕਾਸ ਪੱਖੋਂ, ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਤੁਹਾਨੂੰ ਜਿਹੜਾ ਇਹ ਅਵਾਰਡ ਦੇ ਲਈ ਚੁਣਿਆ ਗਿਆ ਸੀ?
ਬਹੁਤ ਵਧੀਆ। ਬਹੁਤ ਕੰਮ ਜੀ ਦੇਖੋ, ਜਲ ਜੀਵਨ ਮਿਸ਼ਨ ਦੇ ਅਧੀਨ ਸਾਡੇ ਟੈਂਕੀ ਲੱਗੀ ਹੋਈ ਹੈ 2010 ਦੀ।
ਠੀਕ ਹੈ।
ਉਹ ਬੜੇ ਪ੍ਰੋਪਰ ਤਰੀਕੇ ਨਾਲ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੈ। ਕੋਈ ਆਮ ਪਿੰਡਾਂ 'ਚ ਲੀਕਿੰਗ 'ਚ ਮੁੱਕਦੀ ਨਹੀਂ ਹੈਗੀ, ਉਹਦੀ ਟੈਂਕੀ ਦੀ ਲੀਕ ਹੋ ਜਾਂਦੀ ਕਿਤੋਂ ਨਾ ਕਿਤੋਂ।
ਹੂੰ
ਸਾਡੇ ਜਾਣੀ ਚਲੋ ਜੋ ਵੀ ਮੌਕੇ ਦੇ sarpanch ਸੀ ਵਧੀਆ ਤਰੀਕੇ ਨਾਲ ਉਹਨਾਂ ਨੇ ਕੰਮ ਕਰਵਾਇਆ, ਸਰਕਾਰ ਨੇ ਵਧੀਆ ਕਰਵਾਇਆ, ਕੋਈ ਲੀਕੇਜ ਨਹੀਂ, ਹਰ ਘਰ ਸਾਫ਼ ਸੁਥਰਾ ਪਾਣੀ ਜਾ ਰਿਹਾ। ਸਾਡੇ ਪੂਰੇ ਜਿੰਨੇ ਘਰ 'ਚ ਪਿੰਡ ਨੇ ਸਾਰਿਆਂ ਦੇ ਘਰੇ ਕਨੈਕਸ਼ਨ ਨੇ। ਇਹ ਮੇਨ ਉਹਨਾਂ ਦਾ ਸੀ ਵੀ ਹਾਂ ਤੁਹਾਡੀ ਨਹੀਂ ਟੈਂਕੀਆਂ ਬਹੁਤ ਬੰਦ ਹੋ ਚੁੱਕੀਆਂ ਪਿੰਡਾਂ 'ਚ।
ਹੂੰ
ਉਸ ਤੋਂ ਬਾਅਦ ਸਾਡੇ ਲਿਕੁਇਡ ਵੇਸਟ ਮੈਨੇਜਮੈਂਟ ਪਲਾਂਟ ਲੱਗਿਆ ਹੋਇਆ ਜੀ, ਜੋ ਵੀ ਪਾਣੀ ਆਉਂਦਾ ਉਹਨਾਂ ਲਈ ਖੂਹ ਨੇ ਹੋਏ ਵੇ ਥਾਪਰ ਮਾਡਲ, ਉਹਦੇ ਵਿੱਚ ਦੀ ਟਰੀਟ ਹੋ ਕੇ ਸਾਰਾ ਥੱਲੇ ਬੈਠ ਕੇ ਬਾਕੀ ਦਾ ਸਾਡਾ ਫਿਰ ਦੂਰ ਜਾ ਕੇ 2 ਕਿਲੋਮੀਟਰ ਦੂਰ ਟੋਭਾ ਕਰਿਆ ਹੋਇਆ, ਉਹਦੇ 'ਚ ਜਾਂਦਾ ਹੈ ਜਿਹੜਾ ਗੰਦਾ ਪਾਣੀ। ਜਿਹੜਾ ਹੁੰਦਾ ਪਾਣੀ ਮੀਂਹ ਵਾਲਾ ਉਹ ਓਵਰਫਲੋ ਲੱਗਿਆ ਹੋਇਆ, ਉਹਦੇ ਨਾਲ ਉਹ ਪਿੰਡ ਵਾਲੇ ਟੋਭੇ 'ਚ ਪੈਂਦਾ, ਉਹ ਨੀਚੇ ਚਲਿਆ ਜਾਂਦਾ। ਇਹ ਹੋ ਗਿਆ। ਫਿਰ ਉਸ ਤੋਂ ਬਾਅਦ ਸਾਡੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਵੀ ਲੱਗਿਆ ਹੋਇਆ, ਗਿੱਲਾ ਸੁੱਕਾ ਕੂੜਾ ਸਾਰਾ ਪਿੰਡ ਦੀਆਂ ਮਾਈਆਂ ਨੂੰ ਸਾਰਿਆਂ ਨੂੰ ਸਮਝਾਇਆ ਹੋਇਆ, ਇੱਕ ਸੇਵਾ ਕਰਮਚਾਰੀ ਰੱਖਿਆ ਹੋਇਆ, ਉਹ ਸਾਰੇ ਪਿੰਡ 'ਚ ਇਕੱਠਾ ਜਾ ਕੇ ਗੇੜਾ ਦਿੰਦਾ ਤੇ ਗਿੱਲਾ ਤੇ ਸੁੱਕਾ ਕੂੜਾ ਅਲੱਗ-ਅਲੱਗ ਪਾ ਕੇ ਫਿਰ ਉਹਨੂੰ ਜਾ ਕੇ ਗਿੱਲੇ ਕੂੜੇ ਨੂੰ ਪਿੱਟਾਂ 'ਚ ਪਾਇਆ ਜਾਂਦਾ ਤੇ ਉਹਦੀ ਖਾਦ ਬਣਦੀ ਹੈ।
ਹੂੰ ਹੂੰ ਅੱਛਾ। ਹੂੰ
ਉਹ ਖਾਦ ਅਸੀਂ ਪਿੰਡ 'ਚ ਜਿਹੜਾ ਵੀ ਲੋੜਵੰਦ ਹੈ ਜਾਂ ਜਿਹਨੂੰ ਜ਼ਰੂਰਤ ਹੈ ਉਹ ਲੈ ਲੈਂਦਾ, ਤੇ ਜਿਹੜਾ ਸੁੱਕਾ ਹੋ ਗਿਆ ਬੋਟਲ ਵਗੈਰਾ ਜੋ ਵੀ ਹੈ ਉਹ ਵੇਚੀ ਜਾਂਦੀ ਹੈ, ਪਲਾਸਟਿਕ ਹੁੰਦੀ ਹੈ।
ਹੂੰ
ਤੇ ਇਹ ਚੀਜ਼ਾਂ ਹੋ ਗਈਆਂ। ਫਿਰ ਤੁਸੀਂ ਦੇਖਿਆ ਹੋਵੇਗਾ ਪਾਰਕ ਬੜਾ ਵਧੀਆ ਸਾਡੇ ਬਣਿਆ ਹੋਇਆ, ਖੁੱਲ੍ਹਾ ਡੁੱਲਾ ਬਹੁਤ ਵਧੀਆ ਪਾਰਕ ਹੈ, ਪੱਕੀਆਂ ਗਲੀਆਂ ਨੇ, ਪੱਕੀਆਂ ਨਾਲੀਆਂ ਨੇ, ਏਕਣ ਦੇ ਕੰਮ ਵਧੀਆ ਹੋਏ ਹੋਏ ਨੇ।
ਹੂੰ ਬਿਲਕੁਲ।
ਉਹਦੇ ਕਰਕੇ ਸਾਡਾ ਪਿੰਡ ODF plus model 'ਚ ਆਉਂਦਾ ਸੀ ਤੇ ਉਹਦੇ ਕਰਕੇ ਸਾਨੂੰ ਇਹਨਾਂ ਨੇ ਇਨਵਾਈਟ ਕੀਤਾ ਸੀ ਵੀ ਤੁਹਾਡਾ ਬੜਾ ਵਧੀਆ ਪਿੰਡ, ਸਾਫ਼ ਸੁਥਰਾ ਪਿੰਡ ਹੈ। ਪਿੰਡ ਸਾਡਾ ਹੈਗਾ ਛੋਟਾ ਜਿਹਾ, 500 ਸਮਥਿੰਗ ਵੋਟ ਹੈ, 600 ਤੋਂ ਘੱਟ ਹੀ ਹੈ, ਤੇ ਜਾਣੀ ਕੰਮ ਬੜੇ ਵਧੀਆ ਹੋਏ ਹੋਏ ਨੇ ਜੀ ਪਹਿਲਾਂ ਵਾਲੇ ਸਰਪੰਚਾਂ ਨੇ।
ਹੂੰ ਅੱਛਾ, ਕਿੰਨੀ ਕੁ ਉਦੋਂ ਨਿਰਾਸ਼ਤਾ ਮਨ ਦੇ ਵਿੱਚ ਆਈ ਕਿ ਯਾਰ ਜਿਸ ਲਾਲ ਕਿਲੇ ਦੇ ਉੱਤੇ ਖਾਲਸਾਈ ਨਿਸ਼ਾਨ ਕਈ ਵਾਰ ਝੁੱਲਿਆ, ਕਿਹਾ ਜਾਂਦਾ ਕਿ 19 ਵਾਰ ਇਹ delhi ਨੂੰ ਫਤਿਹ ਕੀਤਾ ਸਿੰਘਾਂ ਨੇ, ਅੱਜ ਉਸੇ ਲਾਲ ਕਿਲੇ ਦੇ ਵਿੱਚ ਸਾਨੂੰ ਵੜਨ ਨਹੀਂ ਦਿੱਤਾ ਗਿਆ।
ਅਸੀਂ ਚੱਲਿਆ। ਹੂੰ ਉਹ ਵੀ ਜਿਵੇਂ ਹੁਣ ਸੁਣਦੇ ਆਪਾਂ ਇਤਿਹਾਸ ਆਪਣਾ ਵੀ ਇੰਨੀ ਵਾਰੀ ਫਤਿਹ ਕਰਕੇ ਆਪਾਂ ਨੇ ਛੱਡਤਾ ਸੀ ਵੀ ਸਾਨੂੰ ਇਹਦੀ ਲੋੜ ਨਹੀਂ, ਸਾਡੇ ਕੋਲ ਤਾਂ ਲਾਹੌਰ ਦਾ ਹੈਗਾ, ਸਾਰਾ ਹੈਗਾ, ਹਨਾ।
ਹੂੰ
ਤੇ ਉਹੀ ਜਗ੍ਹਾ ਤੇ ਆਪਾਂ ਨੂੰ ਜਾ ਕੇ ਉਹਨਾਂ ਨੇ ਵੜਨ ਨਹੀਂ ਦਿੱਤਾ। ਤੇ ਇੱਕ ਇਹ ਉੱਕਣ ਦੀ ਗੱਲ ਮਹਿਸੂਸ ਹੋਈ ਵੀ ਕਿਸੇ ਨੂੰ ਆਪਾਂ ਰਿਲੇਟਿਵ ਨੂੰ ਜਾਂ ਦੋਸਤ ਮਿੱਤਰ ਨੂੰ ਘਰੇ ਬੁਲਾ ਲਈਏ ਤੇ ਫਿਰ ਆਏ ਨੂੰ ਗੇਟ ਨਾ ਖੋਲੀਏ, ਹਨਾ ਜੀ।
ਹੂੰ
ਇਹ ਜਾਣੀ ਜੇ ਆਪਾਂ ਦੇਖਦੇ ਤਾਂ ਬਹੁਤ ਵੱਡੀ ਇੱਕ ਬੇਇੱਜ਼ਤੀ ਵਾਲੀ ਗੱਲ ਹੈ। ਉਹਨਾਂ ਨੇ ਸਾਨੂੰ ਇਨਵੀਟੇਸ਼ਨ ਦਿੱਤਾ, ਉਹਨਾਂ ਨੇ ਸਾਨੂੰ ਆਪਣੀਆਂ ਗੱਡੀਆਂ ਕਿਰਾਏ ਤੇ ਕਰਕੇ ਲੈ ਕੇ ਗਏ, ਸਰਕਾਰ ਨੇ ਖਰਚਾ ਕੀਤਾ, ਹੋਟਲ ਪ੍ਰੋਵਾਈਡ ਕਰੇ, ਸਾਰਾ ਕੁਝ ਕਰਿਆ, ਬੱਸ ਕੋਆਰਡੀਨੇਟਰ ਸਾਰਾ ਕੁਝ ਦਿੱਤਾ ਉਹਨਾਂ ਨੇ।
ਹੂੰ
ਤੇ ਫਿਰ ਕੀ ਉੱਥੇ ਕੀ ਰੀਜ਼ਨ ਹੋਇਆ ਵੀ ਜਿਹੜੇ ਹੋਰ ਇੰਨੇ ਗੋਆ, ਤਾਮਿਲਨਾਡੂ ਸਾਰੇ ਆਏ ਹੋਏ ਸੀ ਉਹ ਜਾ ਸਕਦੇ ਨੇ, ਇੱਕ ਅਸੀਂ ਸ੍ਰੀ ਸਾਹਿਬ ਪਾਈ ਹੋਈ ਕਰਕੇ ਅਸੀਂ ਜਾ ਨਹੀਂ ਸਕਦੇ। ਤੇ ਬੜੀ ਨਾਮੋਸੀ ਹੋਈ, ਬੜੀ ਆਪਦੇ ਆਪ ਨੂੰ ਮਨ ਨੂੰ ਹੋਇਆ ਵੀ ਕੀ ਇਹ ਹੋਇਆ। ਤੇ ਉਸ ਤੋਂ ਬਾਅਦ ਇੱਕ ਆਫਰ ਦੇਣੀ ਵੀ ਹਾਂ ਜੀ ਤੁਸੀਂ ਉਤਾਰ ਕੇ ਚਲੇ ਜਾਓ, ਫਿਰ ਕੋਈ ਗੱਲ ਨਹੀਂ ਹੈਗੀ, ਤੇ ਇੱਕ ਨਹੀਂ ਤੁਸੀਂ ਜਾ ਸਕਦੇ।
ਇਹ ਤਾਂ ਮੈਨੂੰ ਲੱਗਦਾ ਸਾਡੇ ਨਾਲ ਹਰ ਥਾਂ ਹੀ ਹੁੰਦਾਗਾ।
ਹਾਂਜੀ, ਹੁੰਦਾ
ਏਅਰਪੋਰਟ ਤੇ ਵੀ ਸਾਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਸ਼੍ਰੀ ਸਾਹਿਬ ਉਤਾਰ ਦਿਓ ਜੀ, ਤੁਸੀਂ ਉੱਥੇ ਜਾ ਕੇ ਲੈ ਲਿਓ।
ਜਾਂ ਲੈ ਲਿਓ। ਤੇ ਫਿਰ ਤੁਸੀਂ ਇਹ ਦੇਖੋ, ਚਲੋ ਮੈਂ ਫੇਰ ਵੀ ਇਹਨੂੰ ਇਹ ਮੰਨਦਾ ਵੀ ਉੱਥੇ ਬਹੁਤ ਮਿਨਿਸਟਰ ਸੀ, modi ਸੀ ਸਾਹਿਬ, ਹੋਰ ਸਾਰੇ ਹੈਗੇ ਸੀ ਨਾ।
ਹੂੰ
ਜਿਹੜੀ ਪਿੱਛੇ ਹੁਣ rajasthan 'ਚ ਉਹ ਗੁੜੀਆ ਦੀ ਗੱਲ ਹੋਈ ਹੈ, ਤੇ ਕੀ ਉਹ ਸ੍ਰੀ ਸਾਹਿਬ ਪਾ ਕੇ ਪੇਪਰ ਦੇਣ ਜਾ ਰਹੀ ਸੀ, ਉੱਥੇ ਉਹਨਾਂ ਨੂੰ ਕੀ ਸਿਕਿਉਰਿਟੀ ਰੀਜ਼ਨ ਕੀ ਹੋ ਗਿਆ ਸੀ?
ਹੂੰ ਹੂੰ
ਉੱਥੇ ਤਾਂ ਕੋਈ ਸਿਕਿਉਰਿਟੀ ਰੀਜ਼ਨ ਸੀ, ਇੱਥੇ ਤਾਂ ਕਹਿਣਗੇ ਸਿਕਿਉਰਿਟੀ ਰੀਜ਼ਨ ਹੈ। ਤੇ ਸਿਕਿਉਰਿਟੀ ਰੀਜ਼ਨ ਫਿਰ ਇਹ ਹੋ ਸਕਦਾ ਵੀ ਹਜ਼ਾਰਾਂ ਪੁਲਿਸ ਵਾਲੇ, BSF ਵਾਲੇ ਫੌਜੀ ਸਾਰੇ ਹੈਗੇ ਸੀ, ਉਹ 'ਚ ਇੱਕ ਬੰਦਾ ਇਕੱਲੀ ਸ੍ਰੀ ਸਾਹਿਬ ਨਾਲ ਕੀ ਕਰ ਸਕਦਾ?
ਹੂੰ
ਔਰ ਉਹ ਵੀ 500-600 ਫੁੱਟ ਦੂਰ ਬੈਠੇ ਨੇ modi ਸਾਹਿਬ। ਤੇ ਬੈਕਗਰਾਉਂਡ ਬੰਦੇ ਦਾ ਪਹਿਲਾਂ ਆਪਾਂ ਚੈੱਕ ਕਰ ਚੁੱਕੇ ਹਾਂ ਵੀ ਕਿਵੇਂ ਦੇ ਬੰਦੇ ਨੇ, ਕੀ ਗੱਲ ਹੈ, ਫਿਰ ਉਸ ਤੋਂ ਬਾਅਦ ਇਨਵਾਈਟ ਕੀਤਾ।
ਹੂੰ ਇਹ ਸਿੱਖਾਂ ਨਾਲ ਹੋ ਰਹੇ ਲਗਾਤਾਰ ਵਤੀਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਇਹ ਕਿੰਨਾ ਕੁ ਵੱਡਾ ਜ਼ੁਲਮ ਮੰਨਦੇ ਹੋ?
ਦੇਖੋ, ਜਦ ਕਿਤੇ ਕੁਰਬਾਨੀਆਂ ਦੀ ਜ਼ਰੂਰਤ ਹੈ, ਕਿਤੇ ਲੰਗਰ ਦੀ ਜ਼ਰੂਰਤ ਹੈ, ਕਿਤੇ ਹੜ੍ਹ ਆ ਗਿਆ, ਕਿਤੇ ਭੁੱਖਮਰੀ ਹੋ ਗਈ, ਸੁੱਕਾ ਪੈ ਗਿਆ, ਜਦ ਤਾਂ ਇਹਨਾਂ ਨੂੰ sikh ਯਾਦ ਆਉਂਦੇ ਨੇ ਵੀ ਹਾਂਜੀ ਲੰਗਰ ਲਗਾਓ ਆ ਕੇ।
ਹੂੰ
ਤੇ ਕਿਤੇ ਹੁਣ ਜੰਮੂ 'ਚ ਜਾ ਕੇ ਕਿਤੇ ਵੀ ਲੜਾਈ ਹੁੰਦੀ ਹੈ, ਪਹਿਲਾਂ ਆਪਣੀ sikh ਰੈਜੀਮੈਂਟ ਜਾਂਦੀ ਹੈ, ਨਿਸ਼ਾਨ ਸਾਹਿਬ ਝੂਲਦਾ ਉਹਨਾਂ ਦਾ ਬਕਾਇਦਾ, ਉੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਸਾਰਾ ਕੁਝ ਹੁੰਦਾ ਉਹਨਾਂ ਦਾ।
ਹੂੰ
ਫਿਰ ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਹਾਂ ਇਹ sikh ਨੇ ਜਾਂ ਇਹਨਾਂ ਦੇ ਕਕਾਰ ਪਾਏ ਹੋਏ ਨੇ, ਫੌਜੀਆਂ ਦੇ ਵੀ ਕਕਾਰ ਪਾਏ ਹੋਏ ਨੇ, ਕੀ ਉਹ ਉਹਨਾਂ ਦੇ ਕਕਾਰ ਲਹਾਉਂਦੇ ਨੇ?
ਹੂੰ ਬਿਲਕੁਲ।
ਉਹ ਸਾਰਿਆਂ ਨੂੰ ਪਤਾ ਹੈ।
ਹੂੰ
ਤੇ ਹੁਣ ਇਹ ਰੀਜ਼ਨ ਦੇ ਰਹੇ ਨੇ, ਚਲੋ ਹੁੰਦਾ ਵੀ ਇਹ ਜਿਹੜੇ ਆਪਣੇ ਸ਼ਸ਼ੀਕਾਂਤ ਗੌਰ ਜੀ ਸੀਗੇ SP, ਵੀ ਉਹਨਾਂ ਨੂੰ ਇਹਦੇ ਬਾਰੇ ਨੌਲੇਜ ਨਹੀਂ ਸੀ ਕਿ ਉਹ
ਹੂੰ ਹੂੰ ਪਰ ਗੁਰਧਿਆਨ ਜੀ, ਇਹ ਹੈਰਾਨੀ ਦੀ ਗੱਲ ਨਹੀਂ ਹੈ ਕਿ ਸਾਡਾ ਇਤਿਹਾਸ ਇੰਨਾ ਵੱਡਾ, ਜਿਹਨੂੰ ਦੁਨੀਆ ਸਮਝ ਚੁੱਕੀ ਹੈ, ਜਿਹਨੂੰ ਅਮਰੀਕਾ ਵਰਗੇ ਮੁਲਕ ਸਮਝ ਚੁੱਕੇ ਆ।
ਹਾਂਜੀ ਨਾਸਾ ਸਮਝ ਰਿਹਾ।
deep sidhu ਗੱਲ ਸੁਣਾਉਂਦਾ ਸੀ, ਕਹਿੰਦੇ ਅਮਰੀਕਾ ਦਾ ਇੱਕ ਸ਼ਹਿਰ ਆ ਜਿੱਥੇ ਨਗਰ ਕੀਰਤਨ ਨਿਕਲਦਾ ਤੇ ਉਹਨਾਂ ਦਾ ਮੂਹਰੇ ਝੰਡੇ ਦੇ ਨਾਲ ਨਿਸ਼ਾਨ ਸਾਹਿਬ ਸਾਡਾ ਝੰਡਾ ਝੂਲਦਾ ਹੈਗਾ, ਪੂਰਾ ਸ਼ਹਿਰ ਬੰਦ ਹੁੰਦਾ।
ਹੂੰ ਹੂੰ ਝੂਲਦਾ ਬੰਦ ਹੁੰਦਾ,
ਜੇ ਅਮਰੀਕਾ ਗੱਲ ਸਮਝ ਸਕਦਾ ਕਿ ਸਾਡਾ ਭਾਰਤ ਮੁਲਕ ਹਲੇ ਤੱਕ ਇਹ ਗੱਲ ਕਿਉਂ ਨਹੀਂ ਸਮਝਿਆ?
ਭਾਰਤ ਨਹੀਂ ਸਮਝ। ਇਹੀ ਤਾਂ ਫਿਰ ਇਹ ਆਉਂਦਾ ਵੀ ਅਸੀਂ ਕਿਉਂ ਕਹਿੰਦੇ ਹਾਂ। ਦੇਖੋ ਮੈਨੂੰ ਮੇਰੇ ਤੇ ਬੀਤੀ ਨਹੀਂ ਸੀ ਪ੍ਰੈਕਟੀਕਲ, ਮੈਨੂੰ ਇਹ ਹੁੰਦਾ ਸੀ ਵੀ ਪਤਾ ਨਹੀਂ ਲੋਕ ਵੈਸੇ ਹੀ ਕਹੀ ਜਾਂਦੇ ਨੇ ਹਨਾ ਵੀ ਅਸੀਂ ਹਜੇ ਵੀ ਗੁਲਾਮ ਆ ਜਾਂ ਹਜੇ ਵੀ ਉਹ ਆ, ਪਰ ਜਦ ਆਪਦੇ ਤੇ ਹੰਢਾਉਂਦੇ ਆਪਾਂ ਗੱਲ ਫੇਰ ਪਤਾ ਲੱਗਦਾ।
ਹੂੰ
ਹੁਣ ਆਪਦੇ ਆਪ ਨੂੰ ਮਹਿਸੂਸ ਹੋ ਰਿਹਾ ਵੀ ਅਸੀਂ ਸੱਚਮੁੱਚ ਗੁਲਾਮ ਆ, ਅਸੀਂ ਆਜ਼ਾਦ ਨਹੀਂ ਹੈਗੇ, ਕਿਉਂਕਿ ਕੈਨੇਡਾ 'ਚ ਸੈਕਿੰਡ ਲੈਂਗੁਏਜ ਪੰਜਾਬੀ ਹੋ ਚੁੱਕੀ ਹੈ, ਠੀਕ ਹੈ ਜੀ।
ਹੂੰ ਬਿਲਕੁਲ।
ਤੇ ਅਮਰੀਕਾ 'ਚ ਵਧੀਆ ਸਤਿਕਾਰ ਹੈ ਸਾਰੇ ਲਗਭਗ ਹੈਗਾ। ਇੱਕ ਫਰਾਂਸ 'ਚ ਆਈ ਸੀ ਵੀ ਕਿਸੇ ਦੀ ਪੱਗ ਏਅਰਪੋਰਟ 'ਤੇ ਲਹਾਈ, ਚਲੋ ਰੀਜ਼ਨ ਹੋਏਗਾ, ਬਟ ਉਹ ਫਿਰ ਵੀ ਉਹਨੂੰ ਠੀਕ ਕਰ ਰਹੇ ਨੇ।
ਹੂੰ
ਬਟ ਆਪਣੇ ਤਾਂ ਇਤਿਹਾਸ ਪਤਾ ਇਹਨਾਂ ਨੂੰ, guru teg bahadur ji ਨੇ ਹਿੰਦੂਆਂ ਲਈ ਆਪਦਾ ਸਿਰ ਕਟਵਾਇਆ ਸੀ, ਸ਼ਹੀਦੀ ਦਿੱਤੀ, chandni chowk 'ਚ ਸੀਸ ਦਿੱਤਾ, ਰੋਕ ਰਹੇ ਨੇ।
ਹੂੰ delhi ਜਾ ਕੇ chandni chowk 'ਚ ਸੀਸ ਦਿੱਤਾ, ਉਸੇ delhi 'ਚ ਵੜਨ ਤੋਂ ਸਾਨੂੰ ਅੱਜ ਰੋਕਿਆ ਜਾਂਦਾ।
ਉੱਥੋਂ ਕੀ ਅੱਧਾ ਕਿਲੋਮੀਟਰ ਵੀ ਨਹੀਂ ਹੈਗਾ lal qila.
ਬਿਲਕੁਲ।
ਠੀਕ ਹੈ ਜੀ। ਤੇ ਉਹ ਆਪਾਂ ਅੱਧੀ ਦੁਨੀਆ ਨੂੰ ਤਾਂ ਜਦ ਦੱਸ ਚੁੱਕੇ ਹਾਂ ਵੀ ਅਸੀਂ ਕੀ ਹਾਂ, ਕੀ ਕੌਮ ਹੈ, ਕੀ ਸਾਡੇ ਇਤਿਹਾਸ ਹੈ ਤੇ ਕੀ ਸਾਡੇ ਪੰਜ ਕਕਾਰ ਨੇ। ਅਸੀਂ ਆਪਣੇ ਦੇਸ਼ 'ਚ ਨਹੀਂ ਦੱਸ ਪਾ ਰਹੇ, ਜਾਂ ਪਤਾ ਨਹੀਂ ਵੀ ਸਰਕਾਰ ਬੌਲੀ ਹੋਈ ਵੀ ਹੈ, ਸੁਣਨਾ ਨਹੀਂ ਚਾਹੁੰਦੀ ਹੈਗੀ ਕੀ ਹੈ। ਤੇ ਕਿਤੇ ਨਾ ਕਿਤੇ ਜਾਣੀ ਮੈਨੂੰ ਲੱਗਦਾ ਵੀ SGPC ਵੀ ਇਹ ਗੱਲਾਂ 'ਚ ਨਾਕਾਮ ਹੋ ਰਹੀ ਹੈ ਕਿ ਉਹ ਆਪਣੇ ਇਹਦੇ 'ਚ ਆਪਣਾ ਪ੍ਰਚਾਰ ਨਹੀਂ ਕਰ ਪਾ ਰਹੇ ਵੀ ਅਸੀਂ ਸਾਡੇ ਕੀ ਹੈਗੇ ਨੇ।
ਸਾਡੀਆਂ ਸੰਸਥਾਵਾਂ 'ਚ ਕਿਤੇ ਨਾ ਕਿਤੇ ਕਮੀ ਲੱਗਦੀ ਹੈ ਕਿ ਉਹ ਇਹਦੀ ਲੜਾਈ ਲੜ ਹੀ ਨਹੀਂ ਸਕੀਆਂ।
ਹੈਗੀ ਹੈ, ਹਾਂਜੀ ਹਾਂ,
ਹਰ ਰੋਜ਼ ਨਵੇਂ ਨਵੇਂ ਮਾਮਲੇ ਸਾਹਮਣੇ ਆਉਂਦੇ ਆ।
ਆ ਰਹੇ ਨੇ। ਇਹ ਬਹੁਤ ਵੱਡੀ ਉਹ ਹੈ ਵੀ ਜਿਵੇਂ punjab ਸਰਕਾਰ ਦੇ ਬਰਾਬਰ ਜਾਂ ਉਸ ਤੋਂ ਵੱਡਾ ਕਹਿੰਦੇ ਨੇ ਬਜਟ ਹੁੰਦਾ ਆਪਣਾ SGPC ਦਾ, ਤੇ ਆਪਾਂ ਇੱਕ ਆਪਦੇ ਆਪ ਨੂੰ ਐਕਸਪਲੋਰ ਨਹੀਂ ਕਰ ਸਕਦੇ ਵੀ ਅਸੀਂ ਕਿੱਥੇ ਖੜ੍ਹੇ ਹਾਂ, ਕੀ ਗੱਲ ਹੈ, ਕੀ ਨਹੀਂ ਹੈਗਾ।
ਬਿਲਕੁਲ। ਹੂੰ
ਤੇ ਜਦ ਇੱਕਣ ਦੇ ਜਾ ਕੇ ਹੁੰਦਾ ਫਿਰ ਆਹ 2 ਦਿਨ ਨਿਊਜ਼ਾਂ ਚੱਲਦੀਆਂ ਨੇ, ਉਸ ਤੋਂ ਬਾਅਦ ਸਾਰਾ ਖਤਮ ਹੋ ਜਾਂਦੀ ਹੈ ਗੱਲ, ਤੇ ਉਹਦੇ ਨਾਲ ਤਾਂ ਕੋਈ ਹੁੰਦਾ ਨਹੀਂ। ਹੁਣ ਮੈਨੂੰ ਇਹ ਸੀ ਵੀ ਦੇਖੋ ਹੋ ਸਕਦਾ ਕੋਈ ਹੋਰ ਵੀ ਹੋਵੇ ਉੱਥੇ ਗੁਰਸਿੱਖ, ਵੀ ਉਹਨੂੰ ਵੀ ਮੋੜਿਆ ਗਿਆ ਹੋਵੇ, ਬਟ ਮੈਨੂੰ ਇਹ ਸੀ ਪਹਿਲਾਂ ਮੈਨੂੰ ਹੋਇਆ ਵੀ ਨਹੀਂ ਆਪਾਂ ਕੀ ਲੈਣਾ, ਛੱਡੋ ਪਰੇ।
ਹੂੰ
ਪਰ ਫਿਰ ਮਨ 'ਚ ਆਇਆ ਵੀ ਮਨਾ ਆਪਾਂ ਇੰਨਾ ਕੁ ਤਾਂ ਕਰ ਹੀ ਸਕਦੇ ਹਾਂ, ਹੈ ਨਾ। ਜੇ ਆਪਾਂ ਨਹੀਂ ਕਰਾਂਗੇ ਫਿਰ ਹੋਰ ਕਿਸੇ ਨੂੰ ਕੀ ਹੋਊਗਾ, ਅੱਜ ਮੇਰੇ ਨਾਲ ਹੋਇਆ ਕੱਲ੍ਹ ਨੂੰ ਕਿਸੇ ਹੋਰ ਨਾਲ ਹੋਊਗਾ। ਫਿਰ ਜਦ ਕੋਈ ਵੀ ਹੁੰਦਾ ਇੱਕ ਬੰਦੇ ਦਾ ਉਹ ਬਣ ਜੇ, ਫਿਰ ਉਹ ਦੱਬਣ ਵਾਲੇ ਨੂੰ ਹੋਰ ਦੱਬੀ ਜਾਂਦਾ ਹੁੰਦਾ।
ਹੂੰ ਹੂੰ
ਜੇ ਹੁਣ ਆਪਾਂ ਇੱਕ ਵਾਰੀ ਸਟੈਂਡ ਕਰਾਂਗੇ ਤਾਂ ਕਿਤੇ ਨਾ ਕਿਤੇ ਤਾਂ ਇਹਦਾ ਕੋਈ ਜਾ ਕੇ ਸੋਲਿਊਸ਼ਨ ਨਿਕਲੂਗਾ।
ਸਾਡੇ ਤਾਂ ਇਤਿਹਾਸ ਦੇ ਵਿੱਚ ਕਿਹਾ ਗਿਆ ਜ਼ੁਲਮ ਕਰਨਾ ਤੇ ਸਹਿਣਾ ਪਾਪ ਆ।
ਹਾਂਜੀ, ਪਾਪ ਹੈ, ਉਹ ਚੀਜ਼ ਹੈਗੀ ਹੈ ਜੀ, ਇਹਦੇ ਕੋਈ ਗੱਲ ਨਹੀਂ। ਆਪਦੇ ਆਪ 'ਚ ਹੁਣ ਅਸੀਂ ਆਉਣਾ ਅੱਜ ਸੀ 17 ਤਰੀਕ ਨੂੰ ਵਾਪਸੀ ਸੀ ਸਾਡੀ, ਬਟ ਆਪਦੇ ਮਨ ਨੇ ਸਾਨੂੰ ਉਹ ਨਹੀਂ ਕਰਿਆ ਹੈਗਾ ਵੀ ਅਸੀਂ ਕਾਹਦੇ ਲਈ ਰਹਿਣਾ ਉਰੇ।
ਹੂੰ ਹੂੰ
ਪਰਸੋਂ ਸਾਨੂੰ 15 ਦੀ ਰਾਤ ਕੱਟਣੀ ਪਈ ਉੱਥੇ, ਕਿਉਂ ਆ ਨਹੀਂ ਸਕਦੇ ਸੀ, ਲੇਟ ਉਹਨਾਂ ਨੇ ਉਹ ਕਰਿਆ ਸਾਨੂੰ। ਬਟ ਕੱਲ੍ਹ 16 ਨੂੰ ਉਹਨਾਂ ਨੂੰ ਪਹਿਲਾਂ ਹੀ ਕਹਿਤਾ ਸੀ ਮੈਂ ਸਰ ਨੂੰ, ਖੁਸ਼ਪਾਲ ਜੀ ਨੂੰ, ਮੈਂ ਸਰ ਆਪਾਂ ਟਾਈਮ ਨਾਲ ਚੱਲੀਏ।
ਹੂੰ
ਕਹਿੰਦੇ ਜੀ ਕੱਲ੍ਹ ਨੂੰ ਵੀ ਕੱਲ੍ਹ ਨੂੰ ਜਾਵਾਂਗੇ, ਅੱਜ ਹੋਰ ਉਹਨਾਂ ਨੇ delhi ਘੁਮਾਉਣਾ ਸੀ ਬੱਸ ਲੈ ਕੇ।
ਹੂੰ
ਮੈਂ ਜੀ ਨਹੀਂ, ਵੀ ਆਪਾਂ ਨੂੰ ਜਿਹੜਾ ਕੰਮ ਸੀ ਮੇਨ ਉਹ ਤਾਂ ਆਪਣਾ ਹੋਇਆ ਨਹੀਂ ਹੈਗਾ, ਆਪਾਂ ਨੂੰ ਜਾਣ ਨਹੀਂ ਦਿੱਤਾ। ਹੁਣ ਬਾਕੀ ਘੁੰਮ ਕੇ ਆਪਾਂ ਕੀ ਲੈਣਾ, ਇੰਡੀਆ ਗੇਟ ਉਹ ਸਾਰੀਆਂ ਚੀਜ਼ਾਂ ਤਾਂ ਆਪਾਂ ਕਦੇ ਵੀ ਜਾ ਕੇ ਦੇਖ ਸਕਦੇ ਹਾਂ।
ਹੂੰ
ਤੇ ਫਿਰ ਅਸੀਂ ਕੱਲ੍ਹ ਜਾਣੀ ਸ਼ਾਮ ਨੂੰ ਰਾਤ 9-10 ਵਜੇ ਆ ਗਏ ਸੀ।
ਕਿਸੇ ਵੀ ਸੰਸਥਾ ਦੇ ਵੱਲੋਂ ਤੁਹਾਡੇ ਨਾਲ ਹੁਣ ਤੱਕ ਸੰਪਰਕ ਕੀਤਾ ਗਿਆ ਇਹ ਮਾਮਲਾ ਮੀਡੀਆ ਚ ਆਉਣ ਤੋਂ ਬਾਅਦ?
ਹਾਂਜੀ, SGPC ਵੱਲੋਂ ਇੱਕ ਮੈਂਬਰ ਸੀ, ਉਹਨਾਂ ਦਾ ਹੀ ਕਾਲ ਆਈ ਸੀ ਮੈਨੂੰ, ਤੇ ਬਾਕੀ ਹੋਰ ਤਾਂ ਹਜੇ ਕਿਸੇ ਦਾ ਨਹੀਂ ਆਇਆ ਹੈਗਾ।
punjab ਸਰਕਾਰ ਤੋਂ ਵੀ ਕੋਈ ਮੰਗ ਕਰਦੇ ਹੋ?
punjab ਸਰਕਾਰ ਤੋਂ ਇਹੀ ਮੰਗ ਹੈ ਵੀ ਸਾਡੇ ਹੱਕਾਂ ਨੂੰ ਅੱਗੇ ਰੱਖਿਆ ਜਾਵੇ, ਤੇ punjab ਸਰਕਾਰ ਇਸ ਗੱਲ 'ਤੇ ਸਟੈਂਡ ਲੈ ਸਕਦੀ ਹੈ ਵੀ ਹਾਂਜੀ ਸਾਡੇ punjab 'ਚ ਸਾਡਾ ਇਤਿਹਾਸ ਹੈ, ਆਪਾਂ ਉਹਨਾਂ ਨੂੰ ਸਮਝਾਈਏ, ਦੱਸੀਏ ਵੀ ਅਸੀਂ ਕਿੱਥੇ ਸਟੈਂਡ ਕਰਦੇ ਹਾਂ, ਕੀ ਸਾਡਾ ਉਹ ਹੈ। ਤੇ ਜਾਂ punjab ਸਰਕਾਰ ਤੇ ਜਾਂ SGPC ਇਹੀ ਕਰ ਸਕਦੇ ਨੇ।
ਹੂੰ
ਦੇਖੋ ਮੈਂ ਜਿਵੇਂ ਛੋਟਾ ਹੋ ਗਿਆ ਬੰਦਾ, ਇੱਕ ਬੰਦਾ ਇਹਨੂੰ ਕੁਛ ਨਹੀਂ ਕਰ ਸਕਦਾ, ਅਸੀਂ ਤਾਂ ਇੱਕ ਆਵਾਜ਼ ਚੱਕ ਸਕਦੇ ਹਾਂ, ਤੁਸੀਂ ਤੀਸਰਾ ਥੰਮ ਹੋ ਨਿਊਜ਼ ਜੋ ਵੀ ਹੈਗੇ ਨੇ, ਤੇ ਅਸੀਂ ਤੁਹਾਡੇ ਤੱਕ ਗੱਲ ਪਹੁੰਚਾਤੀ, ਹੁਣ ਅੱਗੇ ਹੋ ਗਈ, ਅੱਗੇ ਉਹਨਾਂ ਨੇ ਕਰਨਾ।
ਹੂੰ ਹੂੰ
ਅਸੀਂ ਆਪਦੇ ਸਟੈਂਡ 'ਤੇ ਖੜ੍ਹੇ ਹਾਂ, ਅਸੀਂ ਇਹ ਤੋਂ ਹਿੱਲਦੇ ਨਹੀਂ ਹੈਗੇ ਵੀ ਜੋ ਵੀ ਸਾਡੇ ਨਾਲ ਹੋਇਆ।
ਹੂੰ ਜਦੋਂ ਪਿੰਡ ਵਾਲਿਆਂ ਨੂੰ ਇਹ ਗੱਲ ਪਤਾ ਲੱਗੀ ਹੋਣੀ ਹੈ, ਤੁਸੀਂ ਦੱਸਿਆ ਹੋਣਾ ਵੀ ਆ ਕੇ ਆਪਣੇ ਨਾਲ ਐਂ ਐਂ ਕੀਤਾ, ਪਿੰਡ ਦਾ ਰਿਐਕਸ਼ਨ ਕੀ ਸੀ?
ਹੂੰ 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 ਪਿੰਡ ਦਾ ਰਿਐਕਸ਼ਨ ਸੀ, ਤੁਸੀਂ ਦੇਖਿਆ ਹੋਵੇਗਾ ਸਵੇਰੇ ਲਾਈਵ ਚੱਲਿਆ ਸੀ ਨਿਊਜ਼ 80 'ਤੇ, ਤੇ ਉਹਨਾਂ ਨੇ ਬੜਾ ਵਧੀਆ ਤਰੀਕੇ ਨਾਲ ਉਹ ਕਰਿਆ ਤੇ ਪਿੰਡ ਦੇ ਨਾਲ ਖੜ੍ਹੇ ਨੇ, ਉਹ ਕਰਿਆ ਉਹਨਾਂ ਨੇ ਵੀ ਹਾਂਜੀ ਇਹ ਬੜਾ ਮੰਦਭਾਗੀ ਘਟਨਾ ਹੈ, ਇਹ ਕਿਉਂ ਹੋਇਆ, ਇਹ ਹੋਣਾ ਨਹੀਂ ਚਾਹੀਦਾ ਸੀ।
ਹੂੰ ਹੂੰ
ਬਟ ਪਹਿਲਾਂ ਜਿਵੇਂ ਅਸੀਂ 13 ਤਰੀਕ ਨੂੰ ਗਏ, ਹੁਣ ਤੁਸੀਂ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ, ਹਰ ਕੋਈ ਆਪਦਾ ਸਟੇਟਸ ਪਾਉਂਦਾ ਜਾਂ ਸਾਰਾ ਸਨੈਪਚੈਟ ਇੰਸਟਾ ਚਲਾਉਂਦੇ ਨੇ।
ਹੂੰ ਹੂੰ
ਮੈਂ ਵੀ ਪਾਏ ਦੇਖੇ ਤੇ ਬੜਾ ਵਧੀਆ ਰਿਸਪੌਂਸ ਆ ਰਿਹਾ ਸੀ ਵੀ ਹਾਂਜੀ sarpanch ਸਾਹਿਬ ਬਹੁਤ ਵਧੀਆ ਵਧੀਆ।
ਹੂੰ
ਤੇ ਸਾਡਾ ਮੈਂ ਤੁਹਾਨੂੰ ਦੱਸਿਆ ਨਾ ਛੋਟਾ ਪਿੰਡ ਹੈ ਬਹੁਤ ਹੀ, ਅੱਜ ਤੱਕ ਸਾਨੂੰ ਜਿਹੜੀ ਇਹਨਾਂ ਨੇ ਪਹਿਲਾਂ ਇਨਕੁਆਇਰੀ ਕੀਤੀ ਸੀ ਸਾਨੂੰ ਕੋਈ ਸਨਮਾਨ ਮਿਲਿਆ ਹੋਵੇ ਜੋ ਵੀ, ਅੱਜ ਤੱਕ ਸਾਨੂੰ ਕੁਝ ਨਹੀਂ ਹੋਇਆ ਸੀ ਕਿ ਛੋਟਾ ਪਿੰਡ ਹੈ, ਇੰਨੇ ਕੁ ਨੂੰ ਕੋਈ ਉਹ ਨਹੀਂ ਹੁੰਦਾ।
ਹੂੰ
ਬਟ ਫਸਟ ਟਾਈਮ ਸੀ ਸਾਡਾ ਵੀ ਹਾਂ ਸਾਡੇ ਪਿੰਡ ਨੂੰ ਸਨਮਾਨ ਤਾਂ ਹੋਣਾ ਸੀ।
ਕਿੰਨੇ ਸੁਪਨੇ ਤੇ ਕਿੰਨੇ ਮਾਣ ਹੋਣਗੇ ਨਾ ਦਿਲ ਦੇ ਅੰਦਰ, ਪੂਰੇ ਪਿੰਡ ਨੂੰ ਚਾਅ ਹੋਊਗਾ ਕਿ ਯਾਰ ਸਾਡੇ ਪਿੰਡ ਦਾ ਨਾਂ 15 ਅਗਸਤ ਤੇ ਗੂੰਜੂਗਾ।
ਬਹੁਤ, ਹਾਂਜੀ ਹਾਂ, ਬਹੁਤ ਜ਼ਿਆਦਾ ਸੀਗੇ। ਹਾਂਜੀ ਹਾਂ, ਬਸ ਇਹ ਪੋਸਟ ਪਾਉਣ ਨਹੀਂ ਦਿੰਦੇ ਸੀ, ਕੋਈ ਸਟੇਟਸ ਪਾਉਣ ਨਹੀਂ ਦਿੰਦੇ, ਜਦੇ ਕਮੈਂਟ ਆਉਂਦੇ ਸੀ ਵੀ ਹਾਂਜੀ ਬਹੁਤ ਵਧੀਆ, ਬਹੁਤ ਚੰਗਾ ਹੈ, ਕਦ ਆਉਂਗੇ, ਅਸੀਂ ਤੁਹਾਡਾ ਸਵਾਗਤ ਕਰਾਂਗੇ।
ਹੂੰ
ਬਹੁਤ ਜ਼ਿਆਦਾ ਉਤਸ਼ਾਹ ਸੀ। ਫਿਰ ਜਦ ਆਏ ਜਾਣੀ ਮੈਂ ਫਿਰ ਉਹੀ ਸੀ, ਅੱਜ ਅਸੀਂ ਪਹਿਲਾਂ ਦੱਸਿਆ ਵੀ 17 ਨੂੰ ਆਵਾਂਗੇ, ਹੁੰਦਾ ਅਗਲੇ ਨੂੰ ਅਸੀਂ ਕਰਾਂਗੇ ਸਵਾਗਤ।
ਹੂੰ ਹੂੰ
ਫਿਰ ਮੈਂ ਰਾਤ ਚੁੱਪ ਕਰਕੇ ਜੇ ਆ ਕੇ ਬਸ ਅਸੀਂ ਫਿਰ ਉਹ ਕੀ ਦੱਸਦੇ ਵੀ ਉਹ ਹੈ, ਫਿਰ ਅੱਜ ਸਵੇਰੇ ਦੱਸਿਆ, ਫਿਰ ਸਾਰੇ ਪਿੰਡ
ਬਈ ਘਰੇ ਵੜਨਾ ਕਿੰਨਾ ਕੁ ਔਖਾ ਸੀਗਾ।
ਔਖਾ ਘਰੇ ਵੜਨਾ ਕਿ ਜੂਜੂ ਪਿੰਡ ਆ ਰਿਹਾ ਸੀ, ਜੂਜੂ ਆਪਦੇ ਆਪ ਨੂੰ ਉਹ ਹੋ ਰਿਹਾ ਸੀ ਵੀ ਕਿਵੇਂ ਜਾਵਾਂਗੇ, ਕੀ ਕਹਾਂਗੇ, ਕਰਨ ਕੀ ਗਏ ਸੀ, ਕਰਕੇ ਕੀ ਆਏ ਆ।
ਹੂੰ
ਤੇ ਫਿਰ ਸਵੇਰੇ ਪਿੰਡ ਦਿਆਂ ਨੇ ਹੌਸਲਾ ਦਿੱਤਾ, ਪਿੰਡ ਵਾਲਿਆਂ ਨੇ ਸਾਰਿਆਂ ਨੇ ਵੀ ਕੋਈ ਗੱਲ ਨਹੀਂ, ਆਪਾਂ ਆਪਦੇ ਸਟੈਂਡ 'ਤੇ ਖੜ੍ਹੇ ਹਾਂ, ਆਪਾਂ ਨੂੰ ਇਹਦੇ 'ਚ ਕੋਈ ਉਹ ਨਹੀਂ ਹੈਗਾ।
ਹੂੰ
ਇਹੋ ਜਿਹੇ ਅਵਾਰਡ ਤਾਂ ਕਹਿ ਲਓ ਮਿਲਦੇ ਰਹਿੰਦੇ ਨੇ, ਆਉਂਦੇ ਜਾਂਦੇ ਰਹਿੰਦੇ ਨੇ, ਆਪਾਂ ਆਪਦਾ ਜਿਹੜਾ ਸਿੱਖੀ ਹੈ ਉਹ ਹਾਂ ਹਾਂਜੀ ਹਾਂ, ਉਹ ਜਿਹੜੀ ਚੀਜ਼ ਜ਼ਰੂਰੀ ਹੈ।
ਬਿਲਕੁਲ, ਸਿੰਘ ਤਾਂ ਵੈਸੇ ਵੀ ਤਖਤਾਂ ਤਾਜਾਂ ਨੂੰ ਠੋਕਰ ਮਾਰ ਦਿੰਦੇ ਆ।
ਅਤੇ ਉਹਨਾਂ ਨੇ ਸਾਥ ਦਿੱਤਾ, ਉਹ ਉਹਨਾਂ ਦੇ ਹੌਸਲਾ ਸਦਕਾ ਹੀ ਫਿਰ ਮੈਂ ਇਹ ਸਟੈਪ ਚੱਕਿਆ ਵੀ ਆਪਾਂ ਆਈਏ, ਅੱਗੇ ਆਈਏ, ਫਿਰ ਆਪਣਾ ਕੁਛ ਹੋਏਗਾ।
ਹੂੰ ਹੋਰ ਜਿਹੜੀਆਂ ਅਜਿਹੀਆਂ ਘਟਨਾਵਾਂ ਨੂੰ ਲੈ ਕੇ ਤੁਸੀਂ ਅੱਗੇ ਕੀ ਸੋਚਦੇ ਹੋ ਕਿ ਇਹਨਾਂ ਨੂੰ ਠੱਲ ਪਾਉਣ ਦੇ ਲਈ ਕੀ ਕੁਝ ਕੀਤਾ ਜਾ ਸਕਦਾ?
ਦੇਖੋ ਇਹ ਹੁੰਦਾ ਬਹੁਤ ਹੈ ਜੀ, ਜਿਵੇਂ ਆਪਾਂ ਦੇਖਦੇ ਹਾਂ, ਮੇਰੇ ਨਾਲ ਚਲੋ ਫਸਟ ਟਾਈਮ ਹੋਇਆ, ਬਟ ਮੈਨੂੰ ਲੱਗਦਾ ਵੀ 70-80% ਲੋਕ ਚੁੱਪ ਹੋ ਜਾਂਦੇ ਨੇ।
ਹੂੰ ਅਸੀਂ ਰੋਜ਼ਾਨਾ ਦੇਖਦੇ ਹਾਂ।
ਹਾਂਜੀ, ਅਗਲਾ ਕਹਿੰਦਾ ਛੱਡੋ, ਆਪਾਂ ਹੁਣ ਅੱਜ ਸਵੇਰ ਦੀ ਦੇਖੋ ਚੱਲ ਰਹੇ ਨੇ ਇੰਟਰਵਿਊ, ਸਾਰਾ ਕੁਛ ਇਹ ਕੰਮ ਛੱਡ ਕੇ ਕਰਨਾ ਪੈਂਦਾ ਆਪਾਂ ਨੂੰ, ਬਟ ਜੇ ਕੋਈ ਬਦਲਾਅ ਲਿਆਉਣਾ ਉਹਦੇ ਲਈ ਕੁਛ ਤਾਂ ਕਰਨਾ ਪਏਗਾ।
ਹੂੰ
ਅਤੇ ਜੇ ਆਪਾਂ ਮੈਂ ਵੀ ਚੁੱਪ ਕਰ ਜਾਂਦਾ ਫਿਰ ਆਪਾਂ ਵੀ ਉਹਨਾਂ ਲੋਕਾਂ ਵਰਗੇ ਹੋ ਜਾਂਦੇ।
ਹੂੰ
ਬਸ ਇਹ ਹੈ ਵੀ ਜੇ ਆਪਾਂ ਖੜਾਂਗੇ, ਸਟੈਂਡ ਕਰਾਂਗੇ, ਕੋਈ ਨਾ ਕੋਈ ਹੱਲ ਤਾਂ ਕੁਛ ਨਾ ਕੁਛ ਤਾਂ ਹੋਏਗਾ। ਅਤੇ ਉਹ ਚੀਜ਼ ਹੈ ਵੀ ਹਾਂ ਖੜਨਾ ਜ਼ਰੂਰੀ ਹੈ, ਅੱਗੇ ਜੋ ਹੋਏਗਾ ਦੇਖਿਆ ਜਾਏਗਾ।
ਹੂੰ ਅੱਜ ਮੈਨੂੰ ਨਾ ਆਉਂਦੇ ਹੋਏ ਨੂੰ 26 ਜਨਵਰੀ ਦਾ ਦਿੱਲੀ lal qila ਚੇਤੇ ਆ ਰਿਹਾ ਸੀ ਕਿ ਉਦੋਂ ਵੀ ਇਹਨਾਂ ਨੂੰ ਚੀਕਾਂ ਨਿਕਲੀਆਂ ਸੀਗੀਆਂ ਵੀ ਜਦੋਂ ਖਾਲਸਾ ਨਿਸ਼ਾਨ ਉੱਥੇ ਝੂਲਿਆ ਸੀ।
ਹਾਂ ਚੀਕਾਂ ਨਿਕਲੀਆਂ ਸੀ, ਝੁੱਲਿਆ ਸੀ, ਹਾਂਜੀ
ਹਾਲਾਂਕਿ ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ 19 ਵਾਰ ਪਹਿਲਾਂ ਸਿੰਘਾਂ ਨੇ ਉੱਥੇ ਨਿਸ਼ਾਨ ਸਾਹਿਬ ਝੁਲਾਇਆ ਹੈਗਾ ਤੇ ਜਿੱਤ ਕੇ ਇਹਨਾਂ ਨੂੰ ਦਾਨ ਦਿੱਤੀ ਹੋਈ ਆ, ਇਹਨਾਂ ਦੀ ਮਲਕੀਅਤ ਨਹੀਂ ਆ ਦਿੱਲੀ।
ਜਿੱਤ, ਹਾਂ ਹਾਂ ਬਕਾਇਦਾ ਦਿੱਤੀ ਹੋਈ ਹੈ ਮਲਕੀਅਤ ਹੀ। ਹਾਂਜੀ ਹਾਂ, ਇਹ ਹੈਗੀ ਆ, ਇਹ 'ਚ ਕੋਈ ਝੂਠ ਨਹੀਂ ਹੈਗਾ। ਅਤੇ ਚਲੋ deep sidhu ਸੀ, ਸਾਰੇ ਸੀ ਉਹ ਨੌਜਵਾਨ, ਉਹਨਾਂ ਨੇ ਗਏ ਉੱਥੇ ਉਹ ਕਰਿਆ, ਉਹ ਵੀ ਇਹਨਾਂ ਨੇ ਬੜੀ ਨਿਖੇਧੀ ਕਰੀ ਵੀ ਹਾਂ ਇੱਕਣ ਕਰਿਆ ਨਾ।
ਹੂੰ
ਚਲੋ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਉਹ ਚੰਗਿਆਂ ਵਾਲਿਆਂ ਨੇ ਚੰਗਾ ਕਿਹਾ, ਮਾੜੇ ਵਾਲਿਆਂ ਨੇ ਮਾੜਾ ਕਿਹਾ, ਉਹ ਦੋਨੋਂ ਸਾਈਡਾਂ ਹੁੰਦੀਆਂ ਨੇ।
ਹੂੰ
ਚਲੋ ਉਹ ਜ਼ੋਰ ਜ਼ਬਰਦਸਤੀ ਸੀ ਜਾਂ ਇੰਨਾ ਲੋਕਾਂ 'ਚ ਰੋਸ ਸੀ ਵੀ ਹਾਂ ਇਹ ਕੀ ਕਾਨੂੰਨ ਪਾਸ ਕਰ ਰਹੇ, ਜੋ ਵੀ ਕਰ ਰਹੇ ਨੇ। ਬਟ ਅੱਜ ਜਿਹੜੀ ਹੁਣ ਇਹ 15 ਅਗਸਤ ਇਹ ਗੱਲ ਹੋਈ ਹੈ ਸਾਡੇ ਨਾਲ, ਇਹਦੇ 'ਚ ਤਾਂ ਕੋਈ ਹੈ ਉਹ ਨਹੀਂ ਸੀ ਹੈਪਨ।
ਇੱਕ ਪਾਸੇ ਅਸੀਂ ਰੌਲਾ ਪਾ ਰਹੇ ਹਾਂ 79ਵੇਂ ਆਜ਼ਾਦੀ ਦਿਹਾੜੇ ਦਾ, ਦੂਜੇ ਪਾਸੇ ਅਸੀਂ ਆਪਣੇ ਦੇਸ਼ ਦੇ ਲੋਕਾਂ ਨੂੰ ਗੁਲਾਮੀ ਦਾ ਅਹਿਸਾਸ ਕਰਾ ਰਹੇ ਹਾਂ।
ਹਾਂਜੀ 79, ਹਾਂਜੀ ਹਾਂ, ਹੁਣ 79 ਈਅਰ ਹੋ ਗਏ, ਦੇਖ ਲਓ ਵੀ ਇੰਡੀਆ ਆਜ਼ਾਦ ਹੈ ਪਰ ਆਪਾਂ ਤਾਂ ਆਜ਼ਾਦ ਹਜੇ ਤੱਕ ਹੋਏ ਨਹੀਂ ਹੈਗੇ।
ਹੂੰ
ਜਿਹੜੇ ਇਹਨਾਂ ਦਾ ਆਪਣੇ ਨਾਲ ਵਤੀਰਾ ਹੈ ਪੰਜਾਬੀਆਂ ਨਾਲ ਜਾਂ ਸਿੱਖਾਂ ਨਾਲ, ਹੁਣ ਆਪਾਂ ਕਿਵੇਂ ਕਹਿ ਦਾਂਗੇ ਵੀ ਅਸੀਂ ਆਜ਼ਾਦ ਆ।
ਹੂੰ
ਇਹ ਚੀਜ਼ ਕਿਤੇ ਨਾ ਕਿਤੇ ਸੋਚਣ ਨੂੰ ਮਜਬੂਰ ਕਰ ਰਹੇ ਨੇ ਆਪਾਂ ਨੂੰ ਵੀ ਅਸੀਂ ਆਜ਼ਾਦ ਨਹੀਂ।
ਪਹਿਲਾਂ ਕਦੇ ਸੋਚਿਆ ਸੀ ਵੀ ਆਪਾਂ ਯਾਰ ਗੁਲਾਮ ਹੈਗੇ ਆ?
ਨਹੀਂ, ਇੱਕ ਨਹੀਂ ਸੀ ਹੁੰਦਾ ਮਹਿਸੂਸ, ਕਿਉਂ ਦੇਖੋ ਕਦੇ punjab ਤੋਂ ਇੰਨਾ ਬਾਹਰ ਨਹੀਂ ਗਏ, ਜੇ ਜਾਂਦੇ ਸੀ ਵੈਸੇ 2 ਦਿਨ ਗਏ ਘੁੰਮ ਫਿਰ ਕੇ ਆ ਗਏ, ਇੱਕਣ ਦੇ ਤਰੀਕੇ ਨਾਲ ਕਿਤੇ ਜਾਣ ਦਾ ਨਹੀਂ ਮੌਕਾ ਮਿਲਿਆ।
ਹੂੰ
ਵੀ ਦੇਖੋ ਹੁਣ ਜਿਵੇਂ 7-8 ਮਹੀਨੇ ਹੋਏ ਨੇ sarpanch ਬਣੇ ਨੂੰ, ਹੁਣ ਜਿਉਂ ਜਿਉਂ ਵਿੱਚ ਆਪਾਂ ਇਨਵੋਲਵ ਹੋ ਰਹੇ ਹਾਂ ਹੁਣ ਪਤਾ ਲੱਗ ਰਿਹਾ।
ਹੂੰ
ਪਹਿਲਾਂ ਕੋਈ ਪੋਸਟ ਆਉਂਦੀ ਹੁੰਦੀ ਸੀ ਆਪਾਂ ਨੂੰ ਐਂ ਹੁੰਦਾ ਚਲੋ ਇਹਨਾਂ ਨੇ ਕੁਛ ਕਰਿਆ ਹੋਊਗਾ, ਕੋਈ ਸ਼ਰਾਰਤ ਕਰੀ ਹੋਊ, ਕੋਈ ਗੱਲ ਹੋਈ ਹੋਊ ਤਾਂ ਇਹਨਾਂ ਨੇ ਇੱਕਣ ਕਰਿਆ, ਵੀ ਐਡੀ ਤਾਂ ਗੱਲ ਹੁੰਦੀ ਨਹੀਂ ਵੀ ਸਰਕਾਰ ਤਾਂ ਸਾਰੀ ਇੱਕ ਰੱਖਦੀ ਹੈ ਆਪਦੀਆਂ ਸਟੇਟਾਂ ਨੂੰ ਭਾਰਤ ਸਰਕਾਰ।
ਹੂੰ ਹੂੰ
ਬਟ ਹੁਣ ਪਤਾ ਲੱਗਦਾ ਵੀ ਦੇਖੋ ਕੋਈ ਮੇਰੇ ਨਾਲ ਕੋਈ ਇਹ ਨਹੀਂ ਸੀ ਕੋਈ ਮੁੰਡੇ ਖੁੰਡੇ ਸੀ ਜਾਂ ਕੋਈ ਵਾਈਫ ਸੀ, ਮੈਂ ਸੀ, ਦੋ ਜਾਣੇ ਸੀ, ਕਕਾਰ ਪਾਏ ਹੋਏ ਸੀ, ਤੇ ਇਹਦੇ 'ਚ ਤਾਂ ਕਿਸੇ ਨੂੰ ਕੀ ਖਤਰਾ ਹੋਣਾ।
ਅੱਛਾ, ਵਾਈਫ ਵੀ ਨਾਲ ਸੀ?
ਹਾਂਜੀ, ਵਾਈਫ ਨਾਲ ਸੀ, ਸਪਾਊਸ ਉਹਨਾਂ ਨੇ ਅਲਾਓ ਕਰਿਆ ਸੀ। ਅਸੀਂ ਕਿਹਾ ਸੀ ਮੈਂਬਰ ਲੈ ਜਾਂਦੇ ਚਲੋ ਦੋ, ਉਹ ਕਹਿੰਦੇ ਨਹੀਂ ਮੈਂਬਰ ਨਹੀਂ ਵੀ ਤੁਸੀਂ ਸਪਾਊਸ ਲਿਜਾ ਸਕਦੇ ਹੋ। ਫਿਰ ਵਾਈਫ ਨਾਲ ਗਏ ਸੀ, 1.5 ਸਾਲ ਦਾ ਮੇਰਾ ਬੇਟਾ, ਅਸੀਂ ਉਹਨੂੰ ਘਰੇ ਛੱਡਿਆ, ਸਾਨੂੰ ਪਤਾ ਅਸੀਂ ਕਿਵੇਂ ਛੱਡਿਆ ਤੇ ਉਹ ਚੀਜ਼।
ਤੁਸੀਂ ਦੋਨੇ ਪਤੀ ਪਤਨੀ ਅੰਮ੍ਰਿਤਧਾਰੀ ਹੋ ਜੀ?
ਹਾਂਜੀ
ਦੋਨਾਂ ਨੇ ਸ਼੍ਰੀ ਸਾਹਿਬ ਪਾਏ ਹੋਏ ਆ?
ਹਾਂਜੀ, ਸ਼੍ਰੀ ਸਾਹਿਬ ਪਾਏ ਹੋਏ ਨੇ।
ਬਾਈ ਜੀ, ਸਿੱਖਾਂ ਦਾ ਭਵਿੱਖ ਕਿਵੇਂ ਦੇਖਦੇ ਹੋ ਇਸ ਮੁਲਕ ਦੇ ਅੰਦਰ?
ਇਹਨੂੰ ਦੇਖ ਕੇ ਤਾਂ ਇਹੀ ਹੈ ਜੀ, ਕੋਈ ਮੈਨੂੰ ਤਾਂ ਫਿਊਚਰ ਵਧੀਆ ਨਹੀਂ ਲੱਗ ਰਿਹਾ ਜਿਹੜੇ ਹਿਸਾਬ ਨਾਲ ਹਾਲਾਤ ਨੇ ਜਿਹੜੇ ਬਣ ਰਹੇ ਨੇ, ਪਰ ਜੇ ਤਾਂ ਸੁਧਾਰ ਹੋ ਜੇ ਤਾਂ ਬਹੁਤ ਵਧੀਆ ਗੱਲ ਹੈ, ਪਰ ਇਹ ਕੋਈ ਵਧੀਆ ਸੰਕੇਤ ਨਹੀਂ ਹੈਗੇ।
ਹੁਣ ਇਹਦੇ 'ਚ ਨਾ ਇੱਕ ਪਹਿਲੂ ਇਹ ਵੀ ਹੋ ਸਕਦਾ ਗਾ, ਸਰਕਾਰ ਇਹ ਗੱਲ ਕਹਿ ਕੇ ਭੱਜ ਸਕਦੀ ਹੈ ਕਿ ਜੀ ਸਿਕਿਉਰਿਟੀ ਗਾਰਡਾਂ ਨੇ ਕਰਤਾ, ਅਸੀਂ ਕੋਈ ਨੋਟੀਫਿਕੇਸ਼ਨ ਜਾਰੀ ਅਜਿਹਾ ਨਹੀਂ ਕੀਤਾ ਸੀਗਾ, ਉਹਨਾਂ ਦੀ ਗਲਤੀ ਸੀ, ਉਹਨਾਂ ਨੂੰ ਸਸਪੈਂਡ ਕੀਤਾ ਜਾ ਸਕਦਾ, ਉੱਥੇ ਮੌਜੂਦ ਜਿਹੜੇ ਅਫਸਰ ਸੀਗੇ, ਅਧਿਕਾਰੀ ਸੀਗੇ।
ਹੂੰ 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 ਹੂੰ
ਤੁਹਾਨੂੰ ਲੱਗਦਾ ਕਿ ਇਹ ਹੱਲ ਹੈ?
ਨਹੀਂ, ਇਹ ਕੋਈ ਹੱਲ ਨਹੀਂ ਹੈਗਾ ਜੀ। ਦੇਖੋ ਮੰਗ ਮੇਰੀ ਇਹੀ ਹੈ, ਦੇਖੋ ਜਿਹੜੇ ਮੌਕੇ ਤੇ ਅਫਸਰ ਸੀ, ਪਹਿਲੀ ਗੱਲ ਤਾਂ ਉਹ punjab ਦਾ ਕੋਈ ਵੀ ਨਹੀਂ ਸੀ ਉਹਨਾਂ 'ਚ, ਕੋਈ MP, UP, Bihar ਜੋ ਵੀ ਕਿਤੇ ਦੇ ਵੀ ਸੀ।
ਫਿਰ ਤੁਸੀਂ ਕੀ ਮੰਗ ਕਰਦੇ ਹੋ? ਹੂੰ ਹੂੰ
ਜਦ ਇਹਨਾਂ ਨੂੰ ਪਤਾ ਵੀ ਦੇਖੋ ਪੂਰੀਆਂ ਸਟੇਟਾਂ ਤੇ ਆ ਰਹੇ ਨੇ, 100-100 ਬੰਦਾ ਇੱਕ ਇੱਕ ਸਟੇਟ 'ਚੋਂ ਆਪਦੇ ਬੁਲਾ ਸਕਦੇ ਨੇ ਪੁਲਿਸ ਵਾਲੇ ਜਾਂ ਫੌਜ ਵਾਲੇ ਕੋਈ ਵੀ, ਤੇ ਉਹ ਹਰ 10-15 ਇਹਨਾਂ ਦੇ ਗੇਟ ਸੀ, ਉਹਨਾਂ ਤੇ ਦੋ ਦੋ ਹਰ, ਇਹ ਨਹੀਂ ਆਪਾਂ ਕਹਿੰਦੇ ਚਲੋ ਆਪਣੇ ਇਕੱਲੇ ਨਾਲ, ਕੋਈ ਹੋਰ ਵੀ ਹੋ ਸਕਦਾ ਕਿਸੇ ਨੂੰ ਹੋਰ ਹਰਾਸਮੈਂਟ ਹੋਈ ਹੋਵੇ, ਸਾਰਿਆਂ ਤੇ ਰੱਖੋ, ਉਹਨਾਂ ਨੂੰ ਦੱਸੋ ਵੀ ਆਹ ਆਪਣਾ ਭਾਈ ਸਿਸਟਮ ਹੈ, ਆਪਾਂ ਨੇ ਇਹ ਤਰੀਕੇ ਨਾਲ ਜਾਣ ਦੇਣਾ, ਇੰਨੇ ਇੰਚ ਦੀ ਸ਼੍ਰੀ ਸਾਹਿਬ ਅਲਾਓ ਹੈ, ਇਸ ਤੋਂ ਵੱਡੀ ਹੈ ਨਹੀਂ।
ਹੂੰ ਹੂੰ
ਚਲੋ ਮੇਰੇ ਕੋਲ 3 ਫੁੱਟ 5 ਫੁੱਟ ਦੀ ਹੁੰਦੀ, ਮੈਂ ਮੰਨਦਾ ਵੀ ਮੇਰੀ ਗਲਤੀ ਹੈ, ਉਹ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਨਾਲ ਰੱਖਣੀ ਵੀ ਕੈਰੀ ਕਰਨੀ ਹੈ, ਇਹ ਤਾਂ ਜ਼ਰੂਰੀ ਹੈ ਆਪਾਂ ਨੂੰ।
ਹੂੰ
ਤੇ ਉਸ ਤੋਂ ਬਾਅਦ ਜਿਹੜਾ ਹੁਣ ਉਹਦੇ ਤੇ ਬਲੇਮ ਕਰਨਗੇ ਸ਼ਸ਼ੀਕਾਂਤ ਗੌਰ ਜੀ ਤੇ, ਚਲੋ ਉਹਨਾਂ ਨੇ ਆਪਣੀ ਡਿਊਟੀ ਨਿਭਾਈ ਤੇ ਉਹ ਇਕੱਲਿਆਂ ਨੂੰ ਤਾਂ ਨਹੀਂ ਹੋਇਆ, ਉਹਨਾਂ ਨੇ ਵਾਇਰਲੈਸ ਕਰੀ, ਬਕਾਇਦਾ ਕਾਲ ਕਰੀ, ਉਹਨਾਂ ਨੇ ਵੀ ਕਿਸੇ ਸੀਨੀਅਰ ਨੂੰ ਪੁੱਛਿਆ ਆਪਦੇ ਨੂੰ, ਜਿਹੜੇ ਅੱਗੇ ਉਹਨਾਂ ਨੇ ਪੁੱਛਿਆ, ਹਾਂਜੀ ਉਹਨਾਂ ਨੇ ਪੁੱਛਿਆ ਵੀ ਹਾਂਜੀ ਇੱਕਣ ਇੱਕਣ ਹੋ ਰਿਹਾ ਕੀ ਕਰੀਏ, ਅੱਗੇ ਤੋਂ ਉਹਨਾਂ ਨੂੰ ਡਿਨਾਈ ਹੋ ਗਿਆ ਵੀ ਨਹੀਂ ਆਉਣ ਨਹੀਂ ਦੇਣਾ, ਤਾਂ ਉਹਨਾਂ ਨੇ ਕਹਿਤਾ ਵੀ ਨਹੀਂ ਸਰ ਅਲਾਓ ਨਹੀਂ ਹੈਗਾ।
ਅੱਛਾ, ਉਹਨਾਂ ਨੇ ਅੱਗੇ ਪਰਮਿਸ਼ਨ ਲੈਣ ਦੀ ਕੋਸ਼ਿਸ਼ ਕੀਤੀ। ਹੂੰ ਹੂੰ ਹੂੰ
ਤੇ ਦੂਸਰੀ ਗੱਲ ਚਲੋ ਜਿੰਨਾ ਕੁ ਮੈਨੂੰ ਉਹਨਾਂ ਦਾ ਲੱਗ ਰਿਹਾ ਵੀ ਉਹਨਾਂ ਦਾ ਕਸੂਰ ਹੈ ਵੀ ਸੰਵਿਧਾਨ ਤਾਂ ਭਾਰਤ ਦਾ ਉਹਨਾਂ ਨੇ ਵੀ ਪੜ੍ਹਿਆ, ਜਦੋਂ ASP ਨੇ ਵਧੀਆ ਰੈਂਕ ਤੇ ਨੇ, ਵਧੀਆ ਉਹ ਨੇ, ਉਹਨਾਂ ਨੇ ਭਾਰਤ ਦਾ ਸੰਵਿਧਾਨ ਪੜ੍ਹਿਆ, ਉਹਦੇ 'ਚ ਆਪਾਂ ਨੂੰ ਅਲਾਓ ਕੀਤਾ ਹੋਇਆ ਵੀ ਆਪਾਂ 6 ਇੰਚ ਤੱਕ ਦੀ ਸ਼੍ਰੀ ਸਾਹਿਬ ਪਾ ਸਕਦੇ ਹਾਂ, ਮੇਰੀ ਤਾਂ ਸਾਰੀ ਉਹ 4 ਇੰਚ ਦੀ ਹੈ ਜੀ, ਠੀਕ ਹੈ।
ਹੂੰ ਹੂੰ ਹੂੰ
ਤੇ ਜਾਣੀ ਨਿਰੀ ਪੂਰੀ ਆਪਾਂ ਉਹਨਾਂ ਤੇ ਨਹੀਂ, ਇੰਪਲਾਈ ਤੇ ਨਹੀਂ ਸਿੱਟ ਸਕਦੇ ਗੱਲ, ਕਿਤੇ ਨਾ ਕਿਤੇ ਜਾ ਕੇ ਇਹਦੇ 'ਚ ਸਰਕਾਰ ਬਰਾਬਰ ਦੀ ਭਾਗੀਦਾਰ ਹੈਗੀ ਹੈ ਕਿ ਉਹਨਾਂ ਨੂੰ ਜੇ ਨਹੀਂ ਪਤਾ ਸੀ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ ਸੀ, ਕੋਈ ਉਹਨਾਂ ਦੀ ਪਹਿਲਾਂ ਕੋਈ ਮਾੜੀ ਮੋਟੀ ਟ੍ਰੇਨਿੰਗ ਹੁੰਦੀ, ਕੁਝ ਵੀ ਹੁੰਦਾ, ਇਹ ਜ਼ਰੂਰੀ ਸੀ।
ਹੂੰ ਕੱਲ੍ਹ ਨੂੰ ਜੇ ਸਰਕਾਰ ਦੁਬਾਰਾ ਤੁਹਾਨੂੰ ਸੱਦਾ ਦਿੰਦੀ ਹੈ ਕਿ ਆ ਜਾਓ delhi, ਅਸੀਂ ਦੁਬਾਰੇ ਸਨਮਾਨ ਵੀ ਕਰਦੇ ਹਾਂ ਤੇ ਤੁਹਾਡੇ ਤੋਂ ਮਾਫੀ ਵੀ ਮੰਗਦੇ ਹਾਂ, ਫਿਰ ਤੁਸੀਂ ਜਾਓਗੇ?
ਹੂੰ ਹੂੰ ਨਹੀਂ, ਹਜੇ ਤੱਕ ਤਾਂ ਕੋਈ ਏਕਣ ਦਾ ਵਿਚਾਰ ਨਹੀਂ ਹੈਗਾ ਜੀ, ਵੀ ਹੁਣ ਦੁਬਾਰਾ ਇੱਕ ਵਾਰੀ ਉਹ ਜਾ ਕੇ ਇੰਨਾ ਜਾਣੀ ਮੁੜਨਾ ਔਖਾ ਹੋ ਗਿਆ ਵੀ ਬੇਇੱਜ਼ਤੀ ਕਰਾ ਕੇ ਹੁਣ ਵਾਰ-ਵਾਰ ਆਪਾਂ ਕਿਵੇਂ ਚਲੇ ਜਾਵਾਂਗੇ। ਜੇ ਹੋਊਗਾ ਤਾਂ ਅਸੀਂ ਆਪਦੀ ਜਥੇਬੰਦੀ ਨਾਲ ਗੱਲ ਕਰਕੇ ਸਾਰਾ ਕਰਕੇ ਫਿਰ ਜਿਵੇਂ ਹੋਊਗਾ ਔਖਣ ਦਾ ਅੱਗੇ ਦਾ ਪ੍ਰੋਗਰਾਮ ਉਲੀਕਾਂਗੇ, ਪਰ ਏਕਣ ਨਹੀਂ ਜਾਂਦੇ ਹੈਗੇ।
ਜੀ, ਬਹੁਤ ਸ਼ੁਕਰੀਆ ਗੁਰਧਿਆਨ ਜੀ, ਤੁਸੀਂ ਸਮਾਂ ਦਿੱਤਾ ਤੇ ਜਿਹੜੀ ਪੂਰੀ ਘਟਨਾ ਤੋਂ ਚਾਨਣਾ ਪਾਇਆ, ਕੀ ਕੁਝ ਵਾਪਰਿਆ।
ਧੰਨਵਾਦ ਜੀ।
ਇਹ ਸਭ ਨੂੰ ਦੇਖ ਕੇ ਤੁਹਾਡੀ ਕੀ ਰਾਏ ਆ, ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਸਾਡੇ ਨਾਲ ਸਾਂਝੀ ਕਰਿਓ ਤੇ ਇਹ ਆਵਾਜ਼ ਨੂੰ ਜਿੱਥੋਂ ਤੱਕ ਵੀ ਪਹੁੰਚਾਇਆ ਜਾਂਦਾਗਾ ਉੱਥੋਂ ਤੱਕ ਪਹੁੰਚਾਓ। ਇਹ ਮਾਮਲਾ ਅੱਜ ਕੱਲ੍ਹਾ ਗੁਰਧਿਆਨ ਦੇ ਨਾਲ ਨਹੀਂ ਹੋਇਆ, ਅਜਿਹੇ ਅਨੇਕਾਂ ਸਾਡੇ punjab ਦੇ ਸਾਡੇ ਸਿੱਖ ਭਾਈਚਾਰੇ ਨਾਲ ਸੰਬੰਧਿਤ ਲੋਕ ਨੇ, ਘੱਟ ਗਿਣਤੀ ਜਿਹੜੇ ਵੱਖ-ਵੱਖ ਸਟੇਟਾਂ ਦੇ ਵਿੱਚ ਵਸ ਰਹੇ ਆ, ਵੱਖ-ਵੱਖ ਦੇਸ਼ਾਂ ਦੇ ਵਿੱਚ ਰਹਿ ਰਹੇ ਆ, ਉਹਨਾਂ ਦੇ ਨਾਲ ਹਮੇਸ਼ਾ ਹੀ ਵਤੀਰਾ ਕੀਤਾ ਜਾਂਦਾ। ਉਸ ਧੱਕੇ ਨੂੰ ਰੋਕਣ ਦੇ ਲਈ ਆਪਾਂ ਨੂੰ ਰਲ ਮਿਲ ਕੇ ਹੰਭੜਾ ਮਾਰਨਾ ਪੈਣਾ, ਇੱਕ ਆਵਾਜ਼ ਚੁੱਕਣੀ ਪੈਣੀ ਆ। ਜਿਵੇਂ deep sidhu ਕਹਿੰਦਾ ਹੁੰਦਾ ਸੀ, ਇਕੱਠੇ ਹੋ ਜਾਓ, ਨਹੀਂ ਇਹਨਾਂ ਨੇ ਤੁਹਾਨੂੰ ਛੱਡਣਾ ਨਹੀਂ। ਬਹੁਤ ਬਹੁਤ ਧੰਨਵਾਦ।